ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਡਾਕਟਰ ਸਾਹਿਬ, ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ ਜੀ। ਮਿੱਠਾ ਸਿੰਘ ਜੀ, ਕੀ ਹਾਲ ਚਾਲ ਆ?
ਹਾਲ ਚਾਲ ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਹੀ ਵਧੀਆ ਜੀ, ਬਹੁਤ ਵਧੀਆ।
ਚਲੋ ਵਧੀਆ ਵਧੀਆ ਚਾਹੀਦਾ।
ਹਾਂ ਹਾਂ, ਬਿਲਕੁਲ ਜੀ,
ਡਾਕਟਰ ਸਾਹਿਬ ਆਏ ਆ ਹੈਂ। ਹਾਂ, ਪਹਿਲੇ ਤੇ ਕਰਾਓ ਇਹਨਾਂ ਨਾਲ ਜਰਾ ਜਾਣ ਪਛਾਣ।
ਬਿਲਕੁਲ ਜੀ, ਬਿਲਕੁਲ। ਮਿੱਠਾ ਸਿੰਘ ਜੀ, ਡਾਕਟਰ ਗੁਲਜ਼ਾਰ ਸਿੰਘ ਸੰਘੇੜਾ ਸਾਹਿਬ, ਜੋ ਖੇਤਰੀ ਖੋਜ ਕੇਂਦਰ ਕਪੂਰਥਲਾ ਗੰਨੇ ਦਾ, ਉੱਥੇ ਡਾਕਟਰ ਸਾਹਿਬ ਡਾਇਰੈਕਟਰ ਦੀ ਸੇਵਾ ਨਿਭਾ ਰਹੇ ਨੇ।
ਜੀ ਜੀ, ਗੰਨੇ ਦਾ, ਹਾਂ, ਕਿਆ ਬਾਤ, ਕਿਆ
ਔਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਡਾਕਟਰ ਸਾਹਿਬ ਦਾ ਆਪਣੇ ਇਸ ਮਾਹਰਤਾ ਦੇ ਵਿੱਚ ਬਹੁਤ ਲੰਬਾ ਸਮਾਂ ਤੇ ਲੰਬਾ ਤਜਰਬਾ।
ਕਿਆ ਬਾਤ, ਕਿਆ ਬਾਤ। ਡਾਕਟਰ ਸਾਹਿਬ ਜੀ ਆਇਆਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ। ਇਹਨਾਂ ਨਾਲ ਕਰਦੇ ਹਾਂ ਗੱਲਬਾਤ।
ਹਾਂਜੀ,
ਡਾਕਟਰ ਸਾਹਿਬ, ਮੈਂ ਨਾ ਕਈ ਵਾਰੀ ਸੋਚਦਾ ਹੁੰਨਾ, ਅਸੀਂ ਲੋਕ ਵੀ ਕੰਮ ਕਾਰ ਕਰਦੇ ਹੀ, ਹੁਣ ਵੀ ਚਲੋ ਜਿੰਨਾ ਹੁੰਦਾ ਕਰਦੇ ਹਾਂ।
ਹਾਂ ਹਾਂ, ਹੂੰ
ਅੱਜ ਕੱਲ੍ਹ ਜਵਾਨ ਬੱਚੇ ਸਾਡੇ ਉਹਨੂੰ ਕੋਈ ਕੰਮ ਕਰਦੇ ਹੈ ਗੋਡੇ ਦੁਖਦੇ ਆ।
ਉਹ ਇੱਕ ਸਿਆਣੇ ਕਹਿੰਦੇ ਹੁੰਦੇ ਨਾ ਵੀ ਗੋਡੀ ਗੋਡਿਆਂ ਦੀ,
ਆਹਾ, ਕਿਆ ਬਾਤ ਹੈ, ਕਿਆ ਬਾਤ।
ਤੇ ਜੇ ਭਈ ਉਹਦੇ ਹੁਣੇ ਹੀ ਗੋਡੇ ਦੁਖਦੇ ਆ ਤੇ ਉਹ ਦਿਖਾਵੇ ਦਿਖੂਵੇ ਕਿ ਕਿਸੇ ਨੂੰ, ਕਿਉਂਕਿ ਦੇਖੋ ਤਾਂ ਦੁਖਦੇ ਆ, ਤਾਂ ਦੁਖਦੇ ਆ।
ਹਾਂ, ਉਹ ਗੋਡੀ ਨਹੀਂ ਕਰਦਾ, ਇਹਦਾ ਮਤਲਬ ਤਾਂ ਦੁਖਦੇ ਆ।
ਦੇਖੋ ਗੱਲ ਇਹ ਆ ਵੀ ਹੁਣੇ ਤਾਂ ਨਾ ਨਾ ਇਹ ਗੱਲ ਕਰੇ, ਕਿਤੇ ਹੋਇਆ ਬਈ ਪੰਜਾਹ ਸੱਠ ਦੇ ਨੇੜੇ ਜਾ ਕੇ ਮਾੜਾ ਪਤਲਾ ਉਹ ਕਹਿ ਸਕਦਾ।
ਹਾਂ, ਨਹੀਂ ਨਹੀਂ, ਇੱਕ ਹੋਰ ਗੱਲ ਹੈ ਆਪਣਾ ਰਿਆੜ ਸਾਹਿਬ, ਤੁਹਾਡੀ ਗੱਲ ਮੈਂ ਵੱਡੀ ਕਰਦਾ ਬਈ ਅਸੀਂ ਲੋਕ ਸਾਡੇ ਜਿਹੜੇ ਖੇਤੀ ਦੇ ਕੰਮ ਹੈ ਸਾਰੇ ਮਸ਼ੀਨਰੀ ਨਾਲ ਨਹੀਂ ਹੁੰਦੇ, ਹੱਥਾਂ ਨਾਲ ਹੱਥੀਂ ਕਿਰਤ ਕਰਨਾ ਅਸੀਂ ਘਟਾਤੀ
ਨਹੀਂ ਹੁੰਦੇ ਜੀ, ਬਹੁਤ ਹੀ ਜ਼ਿਆਦਾ ਘਟਾਤੀ, ਬਹੁਤ ਜ਼ਿਆਦਾ,
ਹੈ ਨਾ। ਤੇ ਹੁਣ ਅਸੀਂ ਇੱਕ ਤੇ ਦੂਜਿਆਂ ਤੇ ਨਿਰਭਰ ਹੋ ਗਏ, ਆਪ ਹੱਥੀਂ ਕਿਰਤ ਕਰਦੇ ਹੀ ਨਹੀਂ।
ਬਹੁਤ ਜ਼ਿਆਦਾ ਜੀ। ਦੇਖੋ ਮਿੱਠਾ ਸਿੰਘ ਜੀ, ਹੁਣ ਕੀ ਹੋਇਆ ਕਿ ਜਿੱਥੇ ਮਸ਼ੀਨਰੀ ਕੰਮ ਕਰਦੀ ਆ ਨਾ, ਤੇ ਕੋਸ਼ਿਸ਼ ਵੀ ਅਸੀਂ ਉਹੀ ਕਰਦੇ ਆ ਕਿ ਅਸੀਂ ਫਸਲ ਵੀ ਉਹੀ ਬੀਜੀਏ ਜਿਹੜੀ ਮਸ਼ੀਨਰੀ ਵੱਢ ਕੇ ਲੈ ਜੇ, ਤੇ ਸਿੱਧੇ ਅਸੀਂ ਨਾ ਮੰਡੀਓਂ ਮਿਲੀਏ, ਸੌਖਾ ਕੰਮ।
ਹਾਂ, ਬਸ ਬਸ, ਸੌਖਾ ਕੰਮ ਕਰ ਲਿਆ।
ਹੁਣ ਜਿਹੜੇ ਭਰਾ ਸਬਜ਼ੀਆਂ ਦਾ ਕੰਮ ਕਰਦੇ ਆ, ਚੰਗਾ ਤੇ ਵਧੀਆ ਮੁਨਾਫਾ ਵੱਟਦੇ ਆ ਤੇ ਆਪ ਪਰ ਲੇਬਰ ਕਰਦੇ
ਇਹ ਗੱਲ ਤੁਹਾਡੀ ਮੈਂ ਨਾ ਅੱਗੇ ਵੀ ਕਈ ਵਾਰੀ ਕਹਿੰਦਾ ਹੁੰਦਾ, ਪੁਰਾਣੇ ਜ਼ਮਾਨੇ 'ਚ ਸਿਆਣੇ ਕਹਿੰਦੇ ਹੁੰਦੇ ਸੀ ਵਿਹਲਾ ਮਨ ਸ਼ੈਤਾਨ ਦਾ ਘਰ।
ਆ।
ਹੁਣ ਇਹ ਉਲਟ ਹੋ ਗਿਆ, ਹੁਣ ਹੋ ਗਿਆ ਵਿਹਲਾ ਮਨ ਬਿਮਾਰੀ ਦਾ ਘਰ।
ਹੂੰ ਬਿਲਕੁਲ, ਵਿਹਲਾ ਮਨ ਹੈ ਹੀ ਬਿਮਾਰੀ ਦਾ ਘਰ ਆ। ਤੁਸੀਂ ਗੱਲ ਬਿਲਕੁਲ ਠੀਕ ਕੀਤੀ ਹੈ।
ਹੈ ਨਾ, ਹੈ ਨਾ, ਉਹ ਕੀ ਬੋਲਿਆ ਗੀਤ ਦੇ ਵੀ ਸਟਾ ਦੇ ਤੋੜਾ ਮੱਕੀ ਦਾ, ਪੀਹਣੀ ਐ ਮੈਂ ਚੱਕੀ, ਵਿਹਲੀ ਬਹਿ ਸਰਦਾਰਾ ਵੇ ਮੇਰੀ ਦੁਖਣ ਲੱਗੀ ਐ ਵੱਖੀ।
ਹੂੰ ਹੂੰ ਵੱਖੀ ਵਾਕਿਆ ਜੀ, ਵਾਕਿਆ ਦੁਖੇਗੀ ਜੀ, ਦੁਖੇਗੀ ਦੁਖੇ।
ਸੋ ਜੇ ਵਿਹਲੇ ਰਵਾਂਗੇ ਤੇ ਵੱਖੀ ਦੁਖੇਗੀ ਦੁਖੇਗੀ। ਤੇ ਅਸੀਂ ਆਪਣੇ ਅੱਜ ਦਰਸ਼ਕਾਂ ਨੂੰ ਦੱਸ ਦਈਏ ਵੀ ਛੁੱਟੀ ਹੋਣ ਕਾਰਨ ਅੱਜ ਜਿਹੜੇ ਆ ਮੰਡੀਆਂ ਦੇ ਭਾਅ ਉਹ ਨਹੀਂ ਆਏ, ਤੇ ਸਿੱਧਾ ਅਸੀਂ ਡਾਕਟਰ ਸਾਹਿਬ ਦੇ ਗੋਚਰੇ ਹਾਂ। ਡਾਕਟਰ ਸਾਹਿਬ ਨਾਲ ਅੱਜ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ ਨਾਲ ਰਿਆੜ ਸਾਹਿਬ ਜਿਹੜੀ ਅਸੀਂ ਗੱਲ ਅੱਜ ਕਰਨੀ ਹੈ ਉਹ ਹੈ ਵੀ ਪਤਝੜ ਰੁੱਤ ਦੇ ਕਮਾਦ ਲਈ ਸਰਬਪੱਖੀ ਵਿਉਂਤਬੰਦੀ।
ਹੂੰ ਹਾਂ ਬਿਲਕੁਲ ਜੀ।
ਠੀਕ ਹੈ ਜੀ।
ਹੂੰ
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਕਿਸੇ ਤਰ੍ਹਾਂ ਦਾ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਡਾਕਟਰ ਸੰਘੇੜਾ ਜੀ ਬੈਠੇ ਨੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਉਹ ਸ਼ੁਰੂ 'ਚ ਸਾਨੂੰ ਥੋੜ੍ਹਾ ਜਿਹਾ ਦੱਸੋ ਵੀ ਆ ਪਿੱਛੇ ਜੇ ਤੁਹਾਨੂੰ ਪਤਾ ਹੀ ਆ ਵੀ ਸਾਡੇ ਸੂਬੇ 'ਚ, ਹੋਰ ਵੀ ਸੂਬਿਆਂ 'ਚ ਪਾਣੀ ਬਹੁਤ ਆਇਆ, ਹੜ੍ਹ ਆ ਗਏ ਕਈ ਵਾਰੀ।
ਬਿਲਕੁਲ ਜੀ।
ਹੜ੍ਹਾਂ ਤੋਂ ਬਾਅਦ ਜੇ ਅਸੀਂ ਸੋਚੀਏ ਤੇ ਸਾਡਾ ਪੰਜਾਬ ਦਾ ਕਮਾਦ ਕਿੱਥੇ ਖੜ੍ਹਾ?
ਹਾਂਜੀ ਸਰ, ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਤੋਂ ਬਾਅਦ ਸਾਡੀ ਕਮਾਦ ਦੀ ਫਸਲ ਦਾ ਮੌਜੂਦਾ ਕੀ ਹਾਲਾਤ ਨੇ, ਉਹ 'ਤੇ ਸਰ ਇਹ ਮੈਂ ਦੱਸਣਾ ਚਾਹੂੰਗਾ ਕਿ ਟੋਟਲ ਅਸੀਂ ਅਗਰ ਪੰਜਾਬ ਦੀ ਗੱਲ ਕਰਦੇ ਹਾਂ ਤੇ ਲਗਭਗ ਇੱਕ ਲੱਖ ਹੈਕਟੇਅਰ ਗੰਨਾ ਜਿਹੜਾ ਉਹ ਲੱਗਦਾ ਸਾਡੇ ਸਾਰੇ ਦੇ ਵਿੱਚ। ਪਰ ਜੋ ਅਸੀਂ ਹੁਣ ਪਿੱਛੇ ਸਰਵੇ 'ਚ ਗਏ ਸੀ, ਜਦੋਂ ਆਪਾਂ ਜੂਨ ਲਾਸਟ ਔਰ ਜੁਲਾਈ ਦੇ ਮਹੀਨੇ ਵਿੱਚ ਸਰਵੇ ਕੀਤਾ, ਉਦੋਂ ਇੰਨੀ ਸੋਹਣੀ, ਕਿਉਂਕਿ ਦਸ ਦਸ ਦਿਨ ਤੋਂ ਬਾਅਦ ਬਾਰਿਸ਼ ਹੋ ਰਹੀ ਸੀ, ਬਹੁਤ ਅੱਛੀ ਗੰਨੇ ਦੀ ਗਰੋਥ ਸੀ। ਉਸ ਟਾਈਮ ਇਹ ਸੀਗਾ ਕਿ ਸਾਡੀ ਫਸਲ ਜਿਹੜੀ ਹੈ ਪਿਛਲੇ ਸਾਲ ਨਾਲੋਂ ਜ਼ਿਆਦਾ ਐਕਸਪੈਕਟਡ ਝਾੜ ਦੇਣਗੇ।
ਹੂੰ
ਪਰ ਜਦੋਂ ਜੁਲਾਈ ਲਾਸਟ ਔਰ ਅਗਸਤ ਦੇ ਵਿੱਚ ਸਾਡੇ ਹੜ੍ਹ ਆਏ ਨੇ, ਜੋ ਸਰਵੇ ਆਏ ਨੇ ਉਹਦੇ 'ਚ ਉੱਨੀ ਹਜ਼ਾਰ ਸੱਤ ਸੌ ਕੁ ਏਕੜ ਜਿਹੜੇ ਕਿ ਸਾਡੇ ਗੁਰਦਾਸਪੁਰ ਦੇ ਵਿੱਚ, ਕਪੂਰਥਲੇ ਦੇ ਵਿੱਚ ਅਤੇ ਹੁਸ਼ਿਆਰਪੁਰ ਦੇ ਵਿੱਚ ਅਫੈਕਟਡ ਹੋਏ ਨੇ।
ਜੀ
ਹੂੰ
ਔਰ ਉਹ ਏਰੀਆ ਜਿਹੜਾ ਹੈ, ਜਿਹੜਾ ਕਿ ਸਾਡਾ ਰਾਵੀ ਦਰਿਆ ਦੇ ਨਾਲ ਨਾਲ ਉਹਦੇ ਕੈਚਮੈਂਟ ਏਰੀਏ 'ਚ ਸੀਗਾ ਜਾਂ ਬਿਆਸ ਦੇ ਨਾਲ ਨਾਲ ਦਾ ਜਿਹੜਾ ਕੈਚਮੈਂਟ ਏਰੀਆ ਸੀਗਾ, ਉੱਥੇ ਲਗਭਗ ਆਪਾਂ ਕਹਿ ਦਈਏ ਅੱਠ ਤੋਂ ਦਸ ਪਰਸੈਂਟ ਸਾਡਾ ਜਿਹੜਾ ਕਮਾਦ ਦਾ ਨੁਕਸਾਨ ਹੋਇਆ।
ਹੂੰ
ਉਹਦੇ ਵਿੱਚ ਇਹ ਹੋ ਗਿਆ ਕਿ ਕੁਛ ਗੰਨਾ ਖੇਤ ਜਿਹੜੇ ਬਿਲਕੁਲ ਦਰਿਆਵਾਂ ਦੇ ਨਾਲ ਸੀਗੇ ਉਹ ਤਾਂ ਵਹਿ ਹੀ ਗਏ ਨੇ, ਪਰ ਕੁਛ ਇਸ ਦੀ ਬਿਜਾਈ ਕੀਤੀ ਸੀ, ਜਿਹੜਾ ਕਣਕ ਤੋਂ ਵੱਢ ਗੰਨਾ ਬੀਜਿਆ ਗਿਆ ਸੀ, ਜਿਹੜਾ ਛੋਟਾ ਸੀ, ਉਹਦੇ ਤੋਂ ਜਦੋਂ ਪਾਣੀ ਨਿਕਲਿਆ ਔਰ ਦਸ ਪੰਦਰਾਂ ਵੀਹ ਦਿਨ ਤੋਂ ਉੱਤੇ ਖੜ੍ਹਾ ਰਹਿ ਗਿਆ, ਉਹ ਸਾਡਾ ਜ਼ਿਆਦਾ ਨੁਕਸਾਨ ਹੋਇਆ ਸਰ।
ਹੂੰ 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 ਬਿਲਕੁਲ ਜੀ।
ਜੀ ਜੀ ਜੀ।
ਅੱਛਾ ਸੰਘੇੜਾ ਸਾਹਿਬ, ਗੱਲ ਇਹ ਹੈ ਕਿ ਹੁਣ ਪੱਤਝੜ ਦਾ ਅਸੀਂ ਜਿਹੜੀ ਆ ਬਿਜਾਈ ਕਰਨੀ ਆ, ਤੇ ਕਿਸਾਨ ਨੂੰ ਇਹ ਹੁੰਦਾ ਕਿ ਮੈਂ ਸਹੀ ਸਮੇਂ ਤੇ ਜੇ ਉਹਨੂੰ ਬੀਜ ਵਗੈਰਾ ਮਿਲ ਜੇ, ਸਹੀ ਸਮੇਂ ਤੇ ਜਿਹੜਾ ਵਾ ਇਹ ਉਹਦੀ ਬਿਜਾਈ ਕਰਨ ਵਾਸਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਕਿਹੜੀਆਂ ਤਰੀਕਾਂ ਜਾਂ ਕਿਹੜਾ ਸਮਾਂ ਜਾਂ ਤੁਹਾਡੇ ਵੱਲੋਂ ਕਿਹੜਾ ਕਿਸਾਨਾਂ ਨੂੰ ਸਮਾਂ ਤੁਸੀਂ ਦੱਸਦੇ ਹੋ ਜਦੋਂ ਸਹੀ ਸਮਾਂ ਜਿਹੜਾ
ਜੀ ਜੀ ਬਿਲਕੁਲ, ਹਾਂ
ਢੁਕਵਾਂ ਸਮਾਂ ਕਿਹੜਾ ਆ?
ਢੁਕਵਾਂ ਸਮਾਂ ਜਦੋਂ ਕਿ ਉਹ ਆ ਬੀਜਣ ਤੇ ਵੱਧ ਪੈਦਾਵਾਰ ਲੈਣ।
ਜੀ। ਹਾਂ, ਜੇ ਸਰ ਆਪਾਂ, ਕਿਉਂਕਿ ਗੰਨੇ ਦੀ ਸਾਡੀ ਜਿਹੜੀ ਬਿਜਾਈ ਹੈ ਪੰਜਾਬ ਦੇ ਵਿੱਚ ਦੋ ਮੇਨ ਸੀਜ਼ਨ ਹੁੰਦੇ ਆ।
ਹਾਂਜੀ।
ਇੱਕ ਤਾਂ ਜਿਹੜਾ ਹੁਣ ਚੱਲਦਾ ਪਿਆ ਜਿਹਨੂੰ ਅਸੀਂ ਪਤਝੜ ਰੁੱਤ ਦਾ ਜਿਹੜਾ ਅੱਜ ਸਾਡਾ ਵਿਸ਼ਾ ਹੈ, ਤੇ ਦੂਜਾ ਹੈਗਾ ਬਹਾਰ ਰੁੱਤ ਦਾ ਜਿਹੜਾ ਕਿ ਫਰਵਰੀ ਮਾਰਚ ਵਾਲਾ।
ਹੂੰ। ਫਰਵਰੀ ਮਾਰਚ ਵਾਲਾ।
ਪਰ ਅੱਜ ਅਸੀਂ ਗੱਲ ਕਰਾਂਗੇ ਪਤਝੜ ਰੁੱਤ ਦੇ ਸਮੇਂ ਦੀ ਬਿਜਾਈ ਕਮਾਦ ਦੀ ਕਿੱਦਾਂ ਕੀ ਕਿਸ ਤਰ੍ਹਾਂ ਕਰਨਾ।
ਹੂੰ।
ਤੇ ਜਿਹੜਾ ਇਹਦਾ ਬਿਲਕੁਲ ਢੁਕਵਾਂ ਸਮਾਂ ਹੈ, ਜੇ ਅਸੀਂ ਕਾਗਜ਼ੀ ਤੌਰ ਤੇ ਕਹਿ ਦਈਏ ਜਾਂ ਸਿਫਾਰਸ਼ੀ ਤੌਰ ਤੇ ਕਹਿ ਦਈਏ, ਇਹ ਪੰਦਰਾਂ ਸਤੰਬਰ ਤੋਂ ਲੈ ਕੇ ਇਕੱਤੀ ਅਕਤੂਬਰ ਤੱਕ ਪਲੱਸ ਮਾਈਨਸ ਪੰਜ ਸੱਤ ਦਿਨ ਮੌਸਮ ਦੇ ਹਿਸਾਬ ਨਾਲ, ਜਿੱਦਾਂ ਅੱਜ ਸੋਹਣੀ ਗਰਮੀ ਪੈ ਰਹੀ ਹੈ ਤੇ ਅਸੀਂ ਉਹਦੀ ਬਿਲਕੁਲ ਬਿਜਾਈ ਢੰਗ ਨਾਲ ਕਰ ਸਕਦੇ ਹਾਂ।
ਹੂੰ। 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 ਹੂੰ।
ਤੇ ਇਹ ਇਸ ਟਾਈਮ ਦਾ ਇਹ ਹੁੰਦਾ ਕਿ ਜਦੋਂ ਅਸੀਂ ਅੱਜ ਗੰਨਾ ਬੀਜਦੇ ਹਾਂ, ਅਗਲੇ ਸਾਲ ਜਦੋਂ ਅਸੀਂ ਦਸੰਬਰ ਦੇ ਵਿੱਚ ਕੱਟਦੇ ਹਾਂ ਤੇ ਇਸ ਫਸਲ ਨੂੰ ਬਾਰਾਂ ਮਹੀਨੇ ਸਾਨੂੰ ਮਿਲ ਜਾਂਦੇ ਆ।
ਹੂੰ। ਹੂੰ।
ਜਦੋਂ ਬਾਰਾਂ ਮਹੀਨੇ ਫਸਲ ਨੂੰ ਖੇਤ ਦੇ ਵਿੱਚ ਮਿਲ ਜਾਂਦੇ ਆ, ਉਹਦੇ 'ਚ ਕੀ ਹੈ ਕਿ ਜ਼ਿਮੀਂਦਾਰ ਭਰਾਵਾਂ ਨੂੰ ਝਾੜ ਚੰਗੇ ਮਿਲ ਜਾਂਦੇ ਆ ਔਰ ਉਹਦੀ ਮੈਚੁਰਿਟੀ ਚੰਗੀ ਆ ਜਾਂਦੀ ਹੈ।
ਹੂੰ। ਹੂੰ।
ਜਿਹੜੀਆਂ ਸਾਡੀ ਸ਼ੂਗਰ ਇੰਡਸਟਰੀਜ਼ ਹੈ ਉਹਨਾਂ ਨੂੰ ਖੰਡ ਦੀ ਮਾਤਰਾ ਚੰਗੀ ਮਿਲ ਜਾਂਦੀ ਹੈ ਤੇ ਦੋਨੋਂ ਸਾਡੇ ਕਿਸਾਨ ਭਰਾਵਾਂ ਨੂੰ ਔਰ ਸ਼ੂਗਰ ਇੰਡਸਟਰੀ ਨੂੰ ਉਹਦਾ ਬੈਨੀਫਿਟ ਹੋ ਜਾਂਦਾ।
ਹੂੰ। ਹੂੰ। ਯਾਨੀ ਅੱਠ ਕੁ ਦੇ ਦਾ ਅੱਠ ਦਸ ਦਿਨ ਹੈਗੇ ਆ ਜੀ ਬੀਜਣ ਨੂੰ, ਹੈਂ?
ਅਜੇ ਹੈਗੇ ਸਰ, ਹੈਗੇ ਹੈਗੇ ਜੀ ਜੀ ਜੀ
ਹਾਂ ਬਿਲਕੁਲ, ਕਿਉਂਕਿ ਟੈਂਪਰੇਚਰ ਵੀ ਹੈਗਾ। ਹੂੰ।
ਅੱਛਾ ਡਾਕਟਰ ਸਾਹਿਬ, ਜਿਵੇਂ ਅਸੀਂ ਹਰ ਫਸਲਾਂ ਬੀਜਦੇ ਹਾਂ ਉਹਦੀਆਂ ਕਿਸਮਾਂ ਹੁੰਦੀਆਂ, ਤੇ ਕਮਾਦ ਜਿਹੜਾ ਹੈ ਕਈ ਤਰ੍ਹਾਂ ਦਾ ਸਾਡੇ ਕੋਲ ਹੈ, ਪਤਝੜ ਦਾ ਕਮਾਦ, ਇਹਦੇ ਲਈ ਕਿਹੜੀਆਂ ਕਿਸਮਾਂ ਸਿਫਾਰਿਸ਼ ਕਰਦੇ ਹੋ ਤੁਸੀਂ ਜਿਹੜੀਆਂ ਅਸੀਂ ਬੀਜੀਏ ਤੇ ਮੁਨਾਫਾ ਕਮਾਈਏ?
ਜੀ, ਜੀ। ਹਾਂ ਸਰ, ਇਹਦੇ ਵਿੱਚ ਇਹ ਹੈ ਕਿ ਜਿਹੜਾ ਕਮਾਦ ਹੈ ਸਾਡਾ, ਇਹਦੇ 'ਚ ਕਿਸਮਾਂ ਦੇ ਦੋ ਗਰੁੱਪ ਹੈ। ਇੱਕ ਅਗੇਤੇ ਪੱਕਣ ਵਾਲਾ ਹੁੰਦਾ, ਇੱਕ ਦਰਮਿਆਨਾ ਪਛੇਤਾ ਪੱਕਣ ਵਾਲਾ ਹੁੰਦਾ।
ਹੂੰ।
ਔਰ ਇਹਦੇ 'ਚ ਜਦੋਂ ਅਸੀਂ ਪਤਝੜ ਰੁੱਤ ਦੀ ਬਿਜਾਈ ਕਰਦੇ ਹਾਂ, ਕਿਉਂਕਿ ਅਸੀਂ ਇੱਥੇ ਕੋਸ਼ਿਸ਼ ਇਹ ਕਰਨੀ ਹੈ ਕਿ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਅਗੇਤੀ ਪੱਕਣ ਵਾਲੀਆਂ ਸਿਫਾਰਸ਼ ਕੀਤੀਆਂ ਹੋਈਆਂ ਕਿਸਮਾਂ, ਕਿਉਂਕਿ ਅੱਜ ਦੀ ਡੇਟ ਵਿੱਚ ਚੌਦਾਂ ਕਿਸਮਾਂ ਸਿਫਾਰਸ਼ ਨੇ, ਉਹਨਾਂ ਦੇ ਵਿੱਚੋਂ ਜਿਹੜੀਆਂ ਸੱਤ ਕਿਸਮਾਂ ਨੇ ਉਹ ਅਗੇਤੀਆਂ ਨੇ, ਜਿਵੇਂ ਕਿ ਸੀ ਓ ਪੀ ਵੀ ਪਚਾਨਵੇਂ, ਸੀ ਓ ਪੀ ਵੀ ਛਿਆਨਵੇਂ, ਸੀ ਓ ਪੀ ਵੀ ਬਾਨਵੇਂ, ਸੀ ਆਈ ਇੱਕ ਸੌ ਅਠਾਰਾਂ, ਪੰਦਰਾਂ ਜ਼ੀਰੋ ਤੇਈ, ਇੱਕ ਆਪਣੀ ਸੀ ਓ ਜੇ ਪਚਾਸੀ ਤੇ ਸੀ ਓ ਜੇ ਚੌਂਹਠ।
ਹੂੰ। ਹੂੰ।
ਇਹ ਜਿਹੜੀਆਂ ਕਿਸਮਾਂ ਨੇ ਇਹ ਅਗੇਤੀ ਪੱਕਣ ਵਾਲੀਆਂ ਨੇ। ਔਰ ਜਦੋਂ ਅਸੀਂ ਪਤਝੜ ਰੁੱਤ ਦੀ ਬਿਜਾਈ ਕਰਨੀ ਹੈ, ਕਿਉਂਕਿ ਬਿਜਾਈ ਅਸੀਂ ਦੋ ਤਰੀਕਿਆਂ ਨਾਲ ਹੁੰਦੀ ਹੈ, ਉਹਦੀ ਦੋ ਆਬਜੈਕਟਿਵਸ ਹੁੰਦੇ ਆ ਸਾਡੇ।
ਹੂੰ।
ਇੱਕ ਹੁੰਦਾ ਕਿ ਅਸੀਂ ਕਮਰਸ਼ੀਅਲ ਗੰਨਾ ਲਾਉਣਾ ਜਿਹੜਾ ਮਿਲ ਦੇ ਵਿੱਚ ਪਾਉਣਾ, ਇੱਕ ਹੁੰਦਾ ਕਿਸੇ ਕਿਸਾਨ ਵੀਰ ਨੇ ਕੋਈ ਨਈ ਕਿਸਮ ਆਈ ਹੈ ਉਹਦਾ ਬੀਜ ਵਧਾਉਣਾ।
ਹੂੰ। ਬਿਲਕੁਲ।
ਤੇ ਜੇ ਤੇ ਬੀਜ ਵਧਾਉਣਾ ਫਿਰ ਤਾਂ ਦਰਮਿਆਨੀ ਪਛੇਤੀ ਨੂੰ ਵੀ ਥੋੜ੍ਹਾ ਬੀਜ ਲੈ ਕੇ ਤਾਂ ਉਹਨੂੰ ਵਧਾ ਸਕਦੇ ਹਾਂ।
ਹੂੰ।
ਪਰ ਜਦੋਂ ਅਸੀਂ ਕਮਰਸ਼ੀਅਲ ਗੰਨਾ ਲਾਉਣਾ, ਮਿਲ 'ਚ ਪਾਉਣਾ ਹੈ, ਤੇ ਕੋਈ ਇਹ ਥੰਬ ਰੂਲ ਬਣਾ ਲਈਏ ਕਿ ਜਿਹੜੀਆਂ ਅਸੀਂ ਜ਼ਿਕਰ ਕੀਤਾ ਹੈ, ਜਿਹੜੀਆਂ ਕਿ ਸਾਡੀਆਂ ਅਗੇਤੀ ਪੱਕਣ ਵਾਲੀਆਂ ਕਿਸਮਾਂ ਨੇ, ਇਹਨਾਂ ਨੂੰ ਹੀ ਪਤਝੜ ਰੁੱਤ ਦੇ ਵਿੱਚ ਬਿਜਾਈ 'ਚ ਲਿਆਇਆ ਜਾਵੇ ਤਾਂ ਕਿ ਇਹ ਸਹੀ ਸਮੇਂ ਪੱਕ ਜਾਣ ਤੇ ਜ਼ਿਮੀਂਦਾਰਾਂ ਨੂੰ ਚੰਗੇ ਝਾੜ ਮਿਲ ਜਾਣ ਤੇ
ਹੂੰ। ਹੂੰ। ਲਿਆ ਜਾਵੇ, ਬਿਲਕੁਲ।
ਮਿਲ ਜਾ
ਉਹਨਾਂ ਨੂੰ ਪੂਰਾ ਮੁਨਾਫਾ ਮਿਲ ਜਾਵੇ।
ਹੂੰ।
ਜੀ।
ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਜਦੋਂ ਪਤਝੜ ਦੇ ਕਮਾਦ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਸੁਭਾਵਿਕ ਹੈ ਕਿ ਫਸਲ ਦੇ ਨਾਲ ਨਾਲ ਹੀ ਕੀੜੇ ਮਕੌੜੇ ਤੇ ਬਿਮਾਰੀਆਂ, ਇਹਨਾਂ ਦਾ ਹਮਲਾ ਵੀ ਨਾਲ ਹੀ ਸਟਾਰਟ ਹੋ ਜਾਂਦਾ।
ਜੀ ਜੀ।
ਸੋ ਇਹਦੇ ਵਿੱਚ ਤੁਸੀਂ ਦੱਸੋ ਕਿ ਜਿਹੜੇ ਕੋਈ ਕੀੜੇ ਮਕੌੜੇ ਦੀ ਸੰਭਾਵਨਾ ਹੋ ਸਕਦੀ ਆ, ਤੇ ਉਹਦੀ ਆਪਾਂ ਰੋਕਥਾਮ ਪਹਿਲਾਂ ਜੇ ਕੁਝ ਕਰ ਸਕਦੇ ਹਾਂ ਤਾਂ ਕਿਵੇਂ ਕਰੀਏ?
ਬਿਲਕੁਲ ਸਰ, ਕਿਉਂਕਿ ਜਦੋਂ ਬਿਜਾਈ ਦੇ ਟਾਈਮ, ਕਿਉਂਕਿ ਗੰਨੇ ਦੇ ਵਿੱਚ ਸਰ ਜੇ ਆਪਾਂ ਕੀੜੇ ਮਕੌੜੇ ਜਾਂ ਬਿਮਾਰੀਆਂ ਦੀ ਗੱਲ ਕਰਦੇ ਹਾਂ, ਇਹ ਹਮੇਸ਼ਾ ਇਕੱਠੇ ਨਹੀਂ ਆਉਂਦੇ, ਆਲਵੇਜ਼ ਕਿਸ਼ਤਾਂ ਦੇ ਵਿੱਚ ਆਉਂਦੇ ਆ, ਕਿਉਂਕਿ ਫਸਲ ਦਾ ਜਿਹੜਾ ਗੈਸਟੇਸ਼ਨ ਪੀਰੀਅਡ ਹੈ, ਇਹਦਾ ਜਿਹੜਾ ਅਰਸਾ ਹੈ ਉਹ ਬਾਰਾਂ ਤੋਂ ਚੌਦਾਂ ਮਹੀਨੇ ਦਾ, ਕਿਉਂਕਿ ਇਸ ਵੇਲੇ ਢੁਕਵਾਂ ਸਮਾਂ ਸਾਡਾ ਬਿਜਾਈ ਦਾ ਹੈ ਤੇ ਅਸੀਂ ਉਹਨਾਂ ਕੀੜਿਆਂ ਤੇ ਫੋਕਸ ਕਰਨਾ ਹੈ ਜਿਹੜੇ ਕਿ ਹੁਣ ਆਉਣ ਵਾਲੇ ਹੈ ਜਾਂ ਆ ਸਕਦੇ ਹੈ ਬਿਜਾਈ ਦੇ।
ਹੂੰ ਅੱਛਾ ਜੀ, ਲੰਬਾ। ਹੂੰ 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 ਬਿਲਕੁਲ ਬਿਲਕੁਲ। ਹੂੰ
ਤਾਂ ਇਹਨਾਂ ਵਿੱਚ ਸਭ ਤੋਂ ਇੰਪੋਰਟੈਂਟ ਕੀੜਾ ਜਿਹੜਾ ਹੈ ਉਹ ਹੈਗੀ ਸਿਉਂਕ।
ਸਿਉਂਕ। ਹੂੰ
ਸਿਉਂਕ ਕਿਉਂਕਿ ਗੰਨੇ ਦੇ ਵਿੱਚ ਮਿਠਾਸ ਹੈ, ਉਹਦੇ ਵਿੱਚ ਸੈਲੂਲੋਜ਼ ਹੈ, ਲੱਕੜੀ ਹੈ, ਉਹ ਇੱਕਦਮ ਜਦੋਂ ਜਿੱਥੇ ਵੀ ਸਾਡੀ ਜ਼ਮੀਨ ਦੇ ਵਿੱਚ ਮਾੜੀ ਮੋਟੀ ਇਨਫੈਕਸ਼ਨ ਹੋਵੇ ਉਹ ਇੱਕਦਮ ਦੌੜ ਕੇ ਆਉਂਦੀ ਹੈ।
ਹੂੰ ਹੂੰ ਹੂੰ
ਤੇ ਜਦੋਂ ਅਸੀਂ ਗੰਨੇ ਦੀ ਬਿਜਾਈ ਕਰਨੀ ਹੈ, ਜਦੋਂ ਅਸੀਂ ਬਰੋਟੇ ਕਹਿ ਲਓ, ਪੱਛੀਆਂ ਕਹਿ ਲਓ, ਮੱਟੀਆਂ ਕਹਿ ਲਓ, ਹੈ ਨਾ, ਉਹ ਜੋ ਵੀ ਆਪਣੇ ਆਪਣੇ ਲੋਕੇਸ਼ਨ ਦੇ ਹਿਸਾਬ ਨਾਲ ਜਦੋਂ ਅਸੀਂ ਉਹਨੂੰ ਖੇਤ ਦੇ ਵਿੱਚ ਪਾਉਣਾ ਹੈ, ਕੋਸ਼ਿਸ਼ ਕਰੀਏ ਕਿ ਅਸੀਂ ਕਲੋਰੋ ਜਾਂ ਰੀਜੈਂਟ ਉਹ ਉਹਦੇ ਸਪਰੇਅ ਕਰ ਦਈਏ ਤਾਂ ਕਿ ਉਹਦੇ ਨਾਲ ਸਾਡਾ ਜਿਹੜੀ ਸਿਉਂਕ ਦਾ ਪ੍ਰਬੰਧ ਹੋ ਜਾਏ ਕਿ ਉਹ ਸਾਡਾ ਕੰਟਰੋਲ ਹੋ ਜਾਏ।
ਹੂੰ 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 ਹੂੰ
ਪਲੱਸ ਉਹਦੇ ਬਾਅਦ ਕਈ ਵਾਰੀ ਕੀ ਹੁੰਦਾ ਕਿ ਅਗਰ ਟੈਂਪਰੇਚਰ ਥੋੜ੍ਹਾ ਜਿਹਾ ਹੋਵੇ ਤੇ ਅਗੇਤੀ ਫੋੜ ਦਾ ਗੜਵਾ, ਜਿਹਨੂੰ ਅਸੀਂ ਕਨਸੂਆ ਵੀ ਕਹਿੰਦੇ ਹਾਂ, ਕਿਤੇ
ਹਾਂ
ਹੂੰ ਹੂੰ
ਕਿਤੇ ਉਹ ਵੀ ਆ ਜਾਂਦਾ ਸਰ ਜਦੋਂ ਸਤੰਬਰ ਮਹੀਨੇ ਗਰਮੀ ਹੁੰਦੀ ਹੈ, ਤੇ ਅਗਰ ਉਹ ਬਿਜਾਈ ਕੀਤੀ ਹੋਵੇ ਤਾਂ ਉੱਥੇ ਵੀ ਇਹ ਸਪਰੇਅ ਕਰਨਾ ਜ਼ਰੂਰੀ ਹੈ ਸਰ।
ਹੂੰ ਹੂੰ ਤੇ ਇਹ ਕਰਨੀ ਖਾਲਾਂ ਦੇ ਵਿੱਚ ਹੀ ਆ।
ਇਹ ਖਾਲਾਂ ਦੇ ਵਿੱਚ ਸਰ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਹੂੰ
ਹਾਂ, ਬਿਲਕੁਲ ਸਹੀ ਗੱਲ ਹੈ ਜੀ। ਦੇਖੋ, ਬਿਜਾਈ ਤੇ ਕਰਨੀ ਆ, ਪਰ ਨਾਲ ਨਾਲ ਇਹ ਪ੍ਰਬੰਧ ਜੇ ਅਸੀਂ ਅਗਾਊਂ ਕੀਤੇ ਹੋਣਗੇ ਤੇ ਅਸੀਂ ਝਾੜ ਚੰਗਾ ਲੈ ਸਕਦੇ।
ਹੂੰ ਝਾੜ ਚੰਗਾ ਲਾਂਗੇ, ਬਿਲਕੁਲ।
ਅੱਛਾ ਡਾਕਟਰ ਸੰਘੇੜਾ ਜੀ, ਇੱਕ ਗੱਲ ਦੱਸੋ ਵੀ ਬੀਜ ਸੋਧਣਾ ਕਿੰਨਾ ਕੁ ਜ਼ਰੂਰੀ ਹੈ ਤੇ ਇਹਦਾ ਤਰੀਕਾ ਕੀ ਹੈ?
ਹੂੰ ਹੂੰ ਜੀ, ਬਿਲਕੁਲ ਸਰ, ਜਿੱਦਾਂ ਕਿ ਅਸੀਂ ਪਹਿਲੇ ਕੀੜਿਆਂ ਦੇ ਬਾਰੇ ਗੱਲ ਕੀਤੀ ਹੈ, ਗੰਨੇ ਦੀਆਂ ਕੁਝ ਬਿਮਾਰੀਆਂ ਜਿਹੜੀਆਂ ਮੇਨ ਬਿਮਾਰੀਆਂ ਹੈਗੀਆਂ ਨਾ, ਉਹਨਾਂ ਬਿਮਾਰੀਆਂ ਦੀ ਹਮੇਸ਼ਾ ਕੀ ਹੈ ਕਿ ਜਿਹੜੀ ਅੰਦਰੂਨੀ ਇਨਫੈਕਸ਼ਨ ਹੈ, ਉਹਨੂੰ ਆਪਾਂ ਕਹਿੰਦੇ ਹਾਂ ਕਿ ਲੇਟੈਂਟ ਇਨਫੈਕਸ਼ਨ ਹੁੰਦੀ ਹੈ, ਉਹ ਅੱਜ ਤੋਂ ਲੈ ਕੇ ਉਹਦੇ ਗੰਨੇ ਦੇ ਪੱਕਣ ਤੱਕ,
ਹੂੰ ਹੂੰ ਹੂੰ
ਹੂੰ
ਹੂੰ
ਜਦ ਤੱਕ ਗੰਨਾ ਸੱਤ ਅੱਠ ਮਹੀਨੇ ਦਾ ਨਹੀਂ ਹੋ ਜਾਂਦਾ, ਉਦੋਂ ਜਾ ਕੇ ਉਹਦੇ ਸਿੰਪਟਮ ਨਿਸ਼ਾਨੀਆਂ ਆਉਣੀਆਂ ਸ਼ੁਰੂ ਹੁੰਦੀਆਂ।
ਹੂੰ
ਪਰ ਉਹਦਾ ਵੀ ਕੀ ਹੈ, ਉਹ ਕਹਿੰਦੇ ਆ ਕਿ ਇਲਾਜ ਤੋਂ ਪਰਹੇਜ਼ ਚੰਗਾ,
ਹੂੰ ਹੂੰ
ਹਾਂ ਬਿਲਕੁਲ।
ਉਹ ਵੀ ਸਾਨੂੰ ਪਰਹੇਜ਼ ਹੀ ਕਰਨਾ ਪੈਣਾ। ਤੇ ਜਿਹੜੇ ਗੰਨੇ ਦੀ ਸਾਡਾ ਬੀਜ ਅਸੀਂ ਯੂਜ਼ ਕਰਨਾ ਹੈ, ਲੈ ਕੇ ਆਉਣਾ ਹੈ, ਉਹਦੀ ਸ਼ੋਧ ਕਰਨਾ ਬਹੁਤ ਜ਼ਰੂਰੀ ਹੈ। ਉਹਦੀ ਸ਼ੋਧ ਦੇ ਦੋ ਤਰੀਕੇ ਹੈ। ਨੰਬਰ ਇੱਕ ਕਿ ਜਿਸ ਖੇਤ ਤੋਂ ਅਸੀਂ ਬੀਜ ਲੈ ਕੇ ਆਉਣਾ, ਉੱਥੇ ਅਸੀਂ ਇਹ ਦੇਖੀਏ ਕਿ ਉਸ ਖੇਤ ਵਿੱਚ ਜਿੱਦਾਂ ਕਿ ਗੰਨੇ ਦੀਆਂ ਜਿਹੜੀਆਂ ਬਿਮਾਰੀਆਂ, ਰੱਤਾ ਰੋਗ ਹੋ ਗਿਆ, ਸੋਕੜਾ ਹੋ ਗਿਆ, ਕਾਲੀ ਕੰਗਿਆਰੀ ਹੋ ਗਈ ਜਾਂ ਪੋਕਾ ਬੋਇੰਗ ਹੋ ਗਈ, ਇਹ ਉੱਥੇ ਨਾ ਹੋਣ।
ਹੂੰ
ਹੂੰ
ਜੇ ਉੱਥੇ ਬੀਜ ਦੇ ਵਿੱਚ ਆਲਰੇਡੀ ਬਿਮਾਰੀ ਹੈ ਤਾਂ ਉਸ ਖੇਤ ਤੋਂ ਕੋਸ਼ਿਸ਼ ਕਰੀਏ ਕਿ ਬੀਜ ਨਾ
ਹੂੰ
ਵੀ ਨਾ ਲਈਏ,
ਲਈਏ।
ਹੂੰ
ਤੰਦਰੁਸਤ ਹੋਣਾ ਚਾਹੀਦਾ।
ਪਰ ਇਨ ਕੇਸ ਜੇ ਕਿਤੇ ਕੋਈ ਸਾਨੂੰ ਬੀਜ ਨਹੀਂ ਮਿਲਦਾ ਹੈ, ਉਹ ਬੀਜ ਜਦੋਂ ਅਸੀਂ ਲੈ ਕੇ ਆਉਣਾ ਹੈ, ਜਦੋਂ ਉਹਨੂੰ ਅਸੀਂ ਕੱਟ ਕੇ ਲਿਆਉਣਾ ਹੈ, ਉਹਦੀ ਖੋਰੀ ਤੇ ਆਗ ਨਾਲ ਆਉਣ,
ਆਹ ਹੂੰ ਹੂੰ
ਹੂੰ
ਜਿਸ ਖੇਤ ਦੇ ਵਿੱਚ ਬੀਜਣਾ ਹੈ ਉੱਥੇ ਆ ਕੇ ਉਹਨੂੰ ਛਿੱਲੀਏ, ਔਰ ਜਦੋਂ ਉਹਨੂੰ ਛਿੱਲਣਾ ਉਹਨੂੰ ਹੱਥ ਨਾਲ ਛਿੱਲੀਏ, ਦਾਤੀ ਨਾਲ ਨਾ ਛਿੱਲੀਏ।
ਹੂੰ ਆ ਬਿਲਕੁਲ।
ਜਦੋਂ ਅਸੀਂ ਦਾਤੀ ਨਾਲ ਛਿੱਲਦੇ ਹਾਂ ਉਹਦੀਆਂ ਅੱਖਾਂ ਭੁਰ ਜਾਂਦੀਆਂ, ਅੱਖਾਂ ਭੁਰਨ ਤੋਂ ਬਾਅਦ ਸਾਡੇ ਕੋਲ ਗੰਨਾ ਤੇ ਰਹਿ ਜਾਊਗਾ, ਪਰ ਜਿਹੜੀ ਜੰਮਣ ਵਾਲੀ ਪੁਆਇੰਟ ਹੈ ਉਹ ਖਤਮ, ਮੀਨਸ ਕਿ ਉਹ ਅੱਖ ਟੁੱਟ ਗਈ, ਉਹ ਫਿਰ ਤਾਂ ਡੰਡਾ ਸੁੱਟਣ ਵਾਲੀ ਗੱਲ ਹੋ ਗਈ, ਉਹਦੇ 'ਚ ਕੋਈ ਵੱਡੀ ਗੱਲ ਨਹੀਂ ਹੈਗੀ, ਫਿਰ ਉਹ ਜੰਮਦਾ ਨਹੀਂ ਹੈ।
ਹੂੰ ਹੂੰ ਸ਼ਕਤੀ ਆ ਉਹ ਖਤਮ ਹੋ ਗਈ। ਆ ਬਿਲਕੁਲ। ਹੂੰ ਹਾਂ ਹੂੰ
ਪਰ ਜੇ ਹੁਣ ਬਿਮਾਰੀ ਹੈ, ਉਹਨੂੰ ਕੋਸ਼ਿਸ਼ ਇਹ ਕਰਨੀ ਹੈ ਕਿ ਅਸੀਂ ਉਹਦੇ ਬਰੋਟੇ ਪੀਸ ਬਣਾਉਣੇ ਹੈ, ਚਾਹੇ ਤਿੰਨ ਅੱਖਾਂ ਵਾਲੇ ਬਣਾ ਲਈਏ ਜਾਂ ਦੋ ਅੱਖਾਂ ਵਾਲੇ ਬਣਾ ਲਈਏ।
ਹੂੰ ਹੂੰ ਹੂੰ
ਜਿੱਥੇ ਸਾਨੂੰ ਮਾੜੀ ਮਿੱਟੀ ਲੱਗਦੀ ਹੈ ਮਾੜਾ ਉਹਦਾ ਪੀਸ ਬਰੋਟਾ ਲੱਗਦਾ, ਉਹਨੂੰ ਸਾਈਡ 'ਚ ਕਰ ਦਈਏ।
ਹੂੰ
ਔਰ ਜਿਹੜਾ ਬਾਕੀ ਹੈ, ਕਿਉਂਕਿ ਉਹ ਉੱਲੀ ਦੇ ਕਣ ਬੜੇ ਛੋਟੇ ਛੋਟੇ ਹੁੰਦੇ ਆ,
ਹੂੰ
ਅੱਛਾ ਜੀ।
ਮਾਈਕਰੋਸਕੋਪਿਕ ਹੁੰਦੇ ਆ, ਉਹਦੇ ਲਈ ਸਾਡੇ ਜਿਹੜੇ ਉੱਲੀ ਨਾਸ਼ਕ ਹੈ,
ਜੀ।
ਹੂੰ
ਜਿੱਦਾਂ ਕਿ ਅਸੀਂ ਕਹਿ ਦਿੰਦੇ ਹਾਂ ਕਿ ਉਹਦੇ 'ਚ ਅਜੋਕਸੀਸਟ੍ਰੋਬਿਨ ਔਰ ਡਫੀਕੋਨਾਜ਼ੋਲ ਦਾ ਇੱਕ ਐਮ ਐਲ ਇੱਕ ਲੀਟਰ ਦੇ ਹਿਸਾਬ ਨਾਲ ਸੋਲੂਸ਼ਨ ਬਣਾ ਕੇ, ਜੇ ਤੁਸੀਂ ਸੌ ਲੀਟਰ ਪਾਣੀ ਪਾਉਣਾ ਤਾਂ ਸੌ ਐਮ ਐਲ ਪੈ ਜਾਊਗਾ।
ਹੂੰ
ਉਹਦਾ ਸੋਲੂਸ਼ਨ ਬਣਾ ਕੇ ਤਾਂ ਉਹ ਜਿਹੜੀਆਂ ਮੱਟੀਆਂ ਨੇ ਉਹਨੂੰ ਡਿਪ ਕਰ ਲਈਏ, ਚੰਗੀ ਤਰ੍ਹਾਂ ਭਿਗੋ ਕੇ ਫਿਰ ਅਸੀਂ ਉਹਨੂੰ ਖਾਲਾਂ ਦੇ ਵਿੱਚ ਪਾਈਏ, ਫਿਰ ਉਹਦੇ ਤੇ ਮਿੱਟੀ ਪਾਈਏ, ਤਾਂ ਉਹਦੇ 'ਚ ਕੀ ਹੈ ਕਿ ਜਿਹੜਾ ਹਵਾ ਤੋਂ ਬਾਹਰੋਂ ਕੋਈ ਕਣ ਆਉਂਦਾ ਉਹ ਵੀ ਚੱਕ ਹੋ ਜਾਊਗਾ, ਤੇ ਜਿਹੜਾ ਗੰਨੇ ਦੇ ਅੰਦਰ ਹੋਊਗਾ, ਕਿਉਂਕਿ ਦੋਨੋਂ ਸਾਈਡ ਕੱਟ ਲੱਗਿਆ ਹੋਇਆ, ਉਹ ਦਵਾਈ ਅੰਦਰ ਚੱਲ ਜਾਊਗੀ ਤੇ ਉਹ ਉੱਲੀ ਤੋਂ ਬਚ ਜਾਵਾਂਗੇ ਸਰ, ਬਿਮਾਰੀ ਤੋਂ ਬਚ ਜਾਵਾਂਗੇ।
ਹਾਂ ਹੂੰ ਹੂੰ ਬਚ ਸਕਦਾ, ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਵੇਖੋ ਜਦੋਂ ਜਿਵੇਂ ਤੁਸੀਂ ਦੱਸਿਆ ਕਿ ਹੁਣ ਇਕੱਤੀ ਤਕਰੀਬਨ ਅਕਤੂਬਰ ਤੱਕ ਇਹਨੂੰ ਬੀਜ ਸਕਦੇ ਆਪਾਂ, ਤੇ ਦੇਖਿਓ ਜਦੋਂ ਬੀਜੀ ਦਾ ਤੇ ਨਾਲ ਦੀ ਨਾਲ ਹੀ ਨਦੀਨ ਵੀ ਸਟਾਰਟ ਹੋ ਜਾਂਦੇ ਆ।
ਜੀ ਜੀ ਬਿਲਕੁਲ ਸਰ।
ਤੇ ਹੁਣ ਨਦੀਨਾਂ ਦੀ ਜੇ ਕੋਈ ਆਪਾਂ ਪਹਿਲਾਂ ਹੀ ਕੋਈ ਇੰਤਜ਼ਾਮ ਇਹੋ ਜਿਹਾ ਕਰ ਸਕਦੇ ਹਾਂ ਵੀ ਜਿਹਦੇ ਨਾਲ ਨਦੀਨ ਜਿਹੜੇ ਆ ਉਹ ਨਾ ਹੋਣ, ਜੇ ਰੱਬ ਨਾ ਕਰੇ ਹੋ ਗਏ ਤੇ ਫਿਰ ਆਪਾਂ ਜਿਹੜਾ ਵਾ ਉਹਦਾ ਇਲਾਜ ਕਿਵੇਂ ਕਰ ਸਕਦੇ?
ਹਾਂ ਸਰ, ਉਹਦੇ 'ਚ ਇਹ ਹੈ ਕਿ ਜਿੱਦਾਂ ਆਪਾਂ ਗੱਲ ਕੀਤੀ ਹੈ ਕਿ ਗੰਨੇ ਦੀ ਉਹ ਨਦੀਨਾਂ ਦੀ ਵੀ ਉਹ ਸੇਮ ਹੀ ਸਰ ਲੱਗਦਾ, ਕਿਉਂਕਿ ਕਰੌਪ ਦਾ ਅਰਸਾ ਬਹੁਤ ਲੰਬਾ, ਬਾਰਾਂ ਚੌਦਾਂ ਮਹੀਨੇ ਦਾ ਅਰਸਾ ਹੈ।
ਲੰਬਾ ਬਹੁਤ ਆ। ਹਾਂ ਹਾਂ
ਪਰ ਜਿੱਦਾਂ ਹੁਣ ਸਰਦੀਆਂ ਵਾਲੇ ਨਦੀਨ ਆਉਣੇ ਹੈ, ਨਦੀਨ ਸਰ ਦੋ ਤਰ੍ਹਾਂ ਦੇ ਆਉਂਦੇ ਆ ਔਰ ਦੋ ਤਰ੍ਹਾਂ ਦੀ ਇਹਦੀ ਰੋਕਥਾਮ ਹੁੰਦੀ ਹੈ।
ਹੂੰ ਹੂੰ
ਇੱਕ ਹੈ ਕਿ ਜਦੋਂ ਅਸੀਂ ਗੰਨਾ ਬੀਜਣਾ ਉਸ ਟਾਈਮ ਸਾਡੇ ਖੇਤ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ, ਕਿਉਂਕਿ ਕੁਝ ਕਿਸਾਨ ਵੀਰ ਸਾਡੇ ਇਸ ਤਰ੍ਹਾਂ ਨੇ ਕਿ ਉਹ ਸੁੱਕੇ ਦੇ ਵਿੱਚ ਗੰਨਾ ਬੀਜ ਕੇ ਬਾਅਦ ਵਿੱਚ ਪਾਉਣੀ ਲਾਉਂਦੇ ਆ, ਕੁਝ ਜਿਹੜਾ ਕਿ ਬੱਤਰ ਰੌਣੀ ਕਰਨ ਤੋਂ ਬਾਅਦ ਬੱਤਰ ਆ ਗਿਆ ਉਦੋਂ ਗੰਨਾ ਬੀਜਦੇ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਉਹਨਾਂ ਹਾਲਾਤਾਂ ਦੇ ਵਿੱਚ ਕਿਉਂਕਿ ਅਕਸਰ ਸਾਡੀ ਅਸੀਂ ਰਿਕਮੈਂਡ ਕਰਦੇ ਹਾਂ ਕਿ ਪ੍ਰੀ ਐਮਰਜੈਂਸ ਜਾਂ ਪੋਸਟ ਐਮਰਜੈਂਸ, ਜੰਮਣ ਤੋਂ ਪਹਿਲਾਂ ਜਾਂ ਜੰਮਣ ਤੋਂ ਬਾਅਦ।
ਬਿਲਕੁਲ। ਹੂੰ ਬਾਅਦ। ਹੂੰ
ਪਰ ਇੱਥੇ ਇਹ ਅਸੀਂ ਦੇਖਦੇ ਹਾਂ ਵੀ ਉਹ ਬੀਜ ਤੋਂ ਬੀਜਣ ਤੋਂ ਬਾਅਦ ਗੰਨੇ ਦੇ ਜੰਮਣ ਦਾ ਇੰਤਜ਼ਾਰ ਕਰਦੇ ਹਾਂ।
ਹੂੰ
ਗੰਨੇ ਦੇ ਜੰਮਣ ਨੂੰ ਲੱਗਦੇ ਆ ਪੈਂਤੀ ਤੋਂ ਚਾਲੀ ਦਿਨ, ਜਿਹੜੇ ਨਦੀਨ ਹੈ ਉਹ ਤੀਜੇ ਦਿਨ ਹੀ ਬਾਹਰ ਆ ਜਾਂਦੇ।
ਹਾਂਜੀ, ਤੀਜੇ ਦਿਨ ਆ ਜਾਂਦੇ ਜੀ।
ਤੇ ਇਸ ਕਰਕੇ ਜਿਹੜੇ ਸਾਡੇ ਉੱਥੇ ਨਦੀਨ ਨਾਸ਼ਕ ਹੈ, ਨਦੀਨ ਨਾਸ਼ਕ ਚਾਹੇ ਐਟਰਾਜਿਨ ਹੋਏ ਚਾਹੇ ਮੈਟਰੀਬੂਜ਼ਨ ਹੋਏ, ਉਹ ਅਸੀਂ ਬਹੱਤਰ ਘੰਟੇ ਦੇ ਅੰਦਰ ਅੰਦਰ ਸਪਰੇਅ ਕਰਨੀ ਹੈ।
ਹੂੰ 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 ਹੂੰ
ਔਰ ਉਸ ਟਾਈਮ ਸਪਰੇਅ ਕਰਨੀ ਹੈ ਕਿ ਸੋਇਲ ਦੇ ਵਿੱਚ, ਮਿੱਟੀ ਦੇ ਵਿੱਚ ਬੱਤਰ ਹੋਵੇ, ਥੋੜ੍ਹੀ ਨਮੀ ਹੋਵੇ।
ਨਮੀ ਹੋਵੇ।
ਇਹ ਤਾਂ ਹੋ ਗਈ ਪ੍ਰੀ ਐਮਰਜੈਂਸ।
ਹੂੰ
ਪਰ ਇਨ ਕੇਸ ਜਦੋਂ ਜੰਮ ਨਦੀਨ ਜੰਮ ਕੇ ਬਾਹਰ ਆ ਗਿਆ, ਜੇ ਗੋਡੀ ਵਗੈਰਾ ਨਹੀਂ ਪਾ ਪਾਏ, ਤਾਂ ਉਸ ਤੋਂ ਅਸੀਂ ਜੰਮਣ ਤੋਂ ਬਾਅਦ, ਮੀਨਸ ਨਦੀਨ ਦੇ ਜੰਮਣ ਤੋਂ ਬਾਅਦ, ਤਾਂ ਉੱਥੇ ਸਾਨੂੰ ਇਹ ਦੇਖਣਾ ਕਿ ਜਿਹੜੀ ਨਦੀਨ ਦੀ ਸਟੇਜ ਹੈ ਉਹ ਦੋ ਤੋਂ ਤਿੰਨ ਪੱਤੇ ਵਾਲੀ ਹੋਵੇ।
ਹੂੰ ਹੂੰ
ਅੱਛਾ ਜੀ।
ਹਾਂ ਬਿਲਕੁਲ।
ਤੇ ਉਸ ਤੋਂ ਬਾਅਦ ਜਿਹੜੇ ਪੋਸਟ ਐਮਰਜੈਂਸ ਵਾਲੇ ਨਦੀਨ ਨਾਸ਼ਕ ਹੈਗੇ ਆ ਸਾਡੇ ਕੋਲ, ਉਹਨਾਂ ਦੀ ਅਸੀਂ ਜਦੋਂ ਸਪਰੇਅ ਕਰ ਲਈਏ, ਤ੍ਰਿਸਕੇਲ ਹੈ, ਤ੍ਰਿਸ਼ੁਕ ਹੈ, ਸਿੰਡਿਕਾ ਹੈ, ਤਾਂ ਹਾਂ ਉਹਨਾਂ ਦੇ ਅਸੀਂ ਸਪਰੇਅ ਕਰ ਦਈਏ ਤੇ ਬਹੁਤ ਅੱਛਾ ਕੰਟਰੋਲ।
ਹੂੰ ਹੂੰ ਆ ਕਾਫੀ ਦਵਾਈਆਂ ਤੁਸੀਂ, ਹਾਂ ਤੁਹਾਡੀ ਕਿਤਾਬ ਦੇ ਵਿੱਚ ਵੀ ਕਾਫੀ ਜਿਹੜੀਆਂ ਕਿਤਾਬਾਂ ਹਾਂ ਲਿਖੀਆਂ ਜੀ।
ਹਾਂ ਬਿਲਕੁਲ, ਅਸੀਂ ਪੈਕੇਜ ਪ੍ਰੈਕਟਿਸ ਦੇ ਵਿੱਚ ਪਾਇਆ ਹੋਇਆ ਤੇ ਉਹ ਚੀਜ਼ਾਂ ਅਗਰ ਕਰਦੇ ਹਾਂ ਤਾਂ ਫਿਰ ਸਾਡਾ ਜਿਹੜਾ ਕਿ ਜਿਹੜਾ ਆਟਮ ਦਾ ਪੂਰਾ ਸਮਾਂ ਹੈ, ਫਰਵਰੀ ਤੱਕ ਸਾਡੇ ਖੇਤ ਲਗਭਗ ਨਦੀਨਾਂ ਤੋਂ ਫ੍ਰੀ ਰਹਿ ਜਾਂਦੇ ਆ।
ਹਾਂ ਬਿਲਕੁਲ। ਹੂੰ ਹੂੰ ਫਰੀ ਰਹਿ।
ਬਾਅਦ 'ਚ ਇੱਕ ਗੋਡੀ ਪਾ ਕੇ ਪਾਣੀ ਲਗਾ ਕੇ ਤੇ ਫਸਲ ਬਚ ਜਾਂਦੀ ਹੈ।
ਹੂੰ ਹੂੰ ਬਿਲਕੁਲ ਜੀ।
ਜੀ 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 ਬਿਲਕੁਲ ਗੱਲ ਸਹੀ ਹੈ ਵੀ ਸੋਧਣਾ ਵੀ ਜਿਹੜਾ ਬਹੁਤ ਜ਼ਰੂਰੀ ਹੈ।
ਹੂੰ ਬਹੁਤ ਜ਼ਰੂਰੀ ਜੀ।
ਬਿਲਕੁਲ ਸਰ, ਬਿਲਕੁਲ।
ਤੇ ਇਹ ਜਿਵੇਂ ਦਿਨ ਬ ਦਿਨ ਸਾਡੀਆਂ ਤਕਨੀਕਾਂ ਨਵੀਆਂ ਨਵੀਆਂ ਆ ਰਹੀਆਂ ਹੈ ਨਾ, ਹਰ ਚੀਜ਼ 'ਚ ਇੱਕ ਨਵੀਂ ਤਕਨੀਕ।
ਹਾਂਜੀ,
ਹੂੰ
ਬਿਲਕੁਲ ਸਰ,
ਕੀ ਕਮਾਦ ਲਈ ਬਿਜਾਈ ਲਈ ਵੀ ਸਾਡੇ ਕੋਲ ਕੋਈ ਉੱਤਮ ਤਕਨੀਕ ਹੈ ਜਿਹਦੇ ਨਾਲ ਅਸੀਂ ਇਹਦੀ ਬਿਜਾਈ ਕਰੀਏ?
ਬਿਲਕੁਲ ਸਰ, ਕਿਉਂਕਿ ਸਰ ਹੁਣ ਜਿੱਦਾਂ ਸਮੇਂ ਦੇ ਹਿਸਾਬ ਨਾਲ, ਜਿੱਦਾਂ ਕਿ ਸਾਇੰਸ ਦੇ ਹਿਸਾਬ ਨਾਲ ਕੁਛ ਨਵੀਆਂ ਤਕਨੀਕਾਂ ਪੁਰਾਣੀਆਂ ਮੋਡੀਫਾਈ ਹੋ ਕੇ ਆ ਰਹੀਆਂ ਨੇ। ਜਿਵੇਂ ਕਿ ਪਿਛਲੇ ਅਸੀਂ ਰਿਵਾਇਤੀ ਢੰਗ ਨਾਲ ਦੇਖੀਏ ਕਿ ਸਾਡੇ ਜਿਹੜੇ ਕਿਸਾਨ ਵੀਰ ਸੀਗੇ ਅਕਸਰ ਗੰਨਾ ਢਾਈ ਫੁੱਟ ਜਾਂ ਤਿੰਨ ਫੁੱਟ 'ਤੇ ਲਾਉਂਦੇ ਸੀ, ਢਾਈ ਫੁੱਟ 'ਤੇ ਗੰਨਾ ਲਾਉਂਦੇ ਸੀ।
ਹੂੰ
ਉਸ ਟਾਈਮ ਕੀ ਸੀਗਾ ਕਿ ਜਿਹੜੀਆਂ ਸਾਡੀਆਂ ਕਿਸਮਾਂ ਸੀਗੀਆਂ ਉਹ ਸਾਡੀਆਂ ਪਤਲੇ ਗੰਨੇ ਹੁੰਦੇ ਸੀ। ਉੱਥੋਂ ਹੁੰਦਾ ਕਿ ਜਿੰਨੇ ਗੰਨੇ ਜ਼ਿਆਦਾ ਹੋਣਗੇ ਉਨਾ ਝਾੜ ਜ਼ਿਆਦਾ ਪਰ ਹੁਣ ਜਿਹੜੀਆਂ ਨਵੀਆਂ ਕਿਸਮਾਂ ਦੇ ਆਪਾਂ ਨਾਂ ਲਏ ਆ, ਉਹ ਤੁਹਾਡਾ ਡੇਢ ਡੇਢ ਕਿੱਲੋ ਦਾ ਗੰਨਾ ਹੋ ਜਾਂਦਾ,
ਜ਼ਿਆਦਾ ਹੋ।
ਬੱਲੇ ਬੱਲੇ,
ਦੋ ਸਵਾ ਦੋ ਕਿੱਲੋ ਦਾ ਵੀ ਗੰਨਾ ਹੋ ਜਾਂਦਾ।
ਹੂੰ
ਤਾਂ ਉਹਦੇ ਲਈ ਜੇ ਹੁਣ ਅਸੀਂ ਰਿਵਾਇਤੀ ਢੰਗ ਨਾਲ ਲਾਉਂਦੇ ਹਾਂ, ਜੇ ਅਸੀਂ ਪੁਰਾਣੀਆਂ ਤਕਨੀਕਾਂ ਨਾਲ ਕਰਦੇ ਹਾਂ, ਤੇ ਫਿਰ ਸਾਡੇ ਝਾੜ ਨਹੀਂ ਬਣਦੇ ਤੇ ਸਾਡਾ ਉਸ ਫਸਲ ਦਾ ਮੁਨਾਫਾ ਨਹੀਂ ਆਉਂਦਾ ਔਰ ਫਸਲ ਦੀ ਇਕਨੋਮਿਕਸ ਖਰਾਬ ਹੋ ਜਾਂਦੀ ਹੈ।
ਹੂੰ ਹੂੰ
ਤਾਂ ਇਹਦੇ ਲਈ ਸਰ ਜਦੋਂ ਅਸੀਂ ਖੇਤ ਤਿਆਰ ਕਰਨਾ ਹੈ, ਇੱਕ ਸਾਡੀ ਯੂਨੀਵਰਸਿਟੀ ਦੀ ਸਾਈਡ ਤੋਂ ਇੱਕ ਤਹਿ ਤੋੜ ਮਸ਼ੀਨ ਦੀ ਆਪਾਂ ਸਿਫਾਰਿਸ਼ ਕੀਤੀ ਹੋਈ ਹੈ ਚਿਜ਼ਲਰ ਦੀ, ਉਹ ਮਾਰ ਲਈਏ, ਕਿਉਂਕਿ ਉਹਦੇ ਵਿੱਚ ਇਹ ਹੁੰਦਾ ਕਿ ਜਦੋਂ ਸਾਡੀ ਇੱਥੇ ਜ਼ਮੀਨਾਂ ਆਪਾਂ ਕਣਕ ਤੇ ਝੋਨੇ ਦਾ ਸਾਡਾ ਜਿਹੜਾ ਵੱਡਾ ਫਸਲੀ ਚੱਕਰ ਹੈ, ਬੜੀ ਭਾਰੀ ਮਸ਼ੀਨਰੀ ਅਸੀਂ ਯੂਜ਼ ਕਰਦੇ ਹਾਂ ਉਹਦੇ ਵਿੱਚ, ਉਹਦੇ ਨਾਲ ਥੱਲੇ ਤਹਿ ਬਣ ਜਾਂਦਾ ਔਰ ਗੰਨਾ ਜਿਹੜਾ ਉਹ ਖਾਲਾਂ ਦੇ ਵਿੱਚ ਬੀਜਿਆ ਜਾਂਦਾ।
ਹੂੰ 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 ਹੂੰ
ਅਗਰ ਜੋ ਤਹਿ ਬਣਿਆ ਨਾ ਟੁੱਟਿਆ ਹੋਏ ਤੇ ਉਹਦੀਆਂ ਜੜ੍ਹਾਂ ਚੰਗੀਆਂ ਵਿਕਸਿਤ ਨਹੀਂ ਹੁੰਦੀਆਂ ਤੇ ਗੰਨੇ ਦੇ ਝਾੜ 'ਤੇ ਤੇ ਉਹਦੀ ਫਸਲ ਦੇ ਸਟੈਂਡ 'ਤੇ ਅਸਰ ਪਾਉਂਦੀ ਤੇ ਦੂਸਰਾ ਕਿ ਇਸ ਫਸਲ ਨੂੰ ਲਾਹੇਵੰਦ ਬਣਾਉਣਾ ਹੈ ਤੇ ਉਹਦੇ 'ਚ ਇਹ ਹੈ ਕਿ ਉਹ ਅਸੀਂ ਚੌੜੀ ਵਿਧੀ ਕੋਲ ਜਾਈਏ, ਚਾ ਘੱਟੋ ਘੱਟ ਚਾਰ ਫੁੱਟ 'ਤੇ ਜਾਈਏ, ਚਾਰ ਫੁੱਟ 'ਤੇ ਚਾਹੇ ਸਿੰਗਲ ਲਾਈਨ ਲਾ ਲਈਏ
ਪੈਂਦਾ। ਹੂੰ
ਹੂੰ
ਜਾਂ ਅਸੀਂ ਪੇੜ ਰੋ ਲਾ ਲਈਏ, ਦੋ ਕਤਾਰੀ ਵਿਧੀ ਨਾਲ ਲਾ ਲਈਏ। ਉਹਦੇ 'ਚ ਇਹ ਹੈ ਕਿ ਗੰਨੇ ਦੇ ਵਿੱਚ ਮਿੱਟੀ ਲਾਉਣਾ ਸੌਖਾ,
ਹੂੰ
ਹੂੰ
ਗੰਨੇ ਨੂੰ ਬੰਨ੍ਹਣਾ ਸੌਖਾ, ਗੰਨਾ ਡਿੱਗਦਾ ਨਹੀਂ।
ਹੂੰ
ਜਦੋਂ ਇੱਕ ਵਾਰ ਗੰਨਾ ਡਿੱਗਣ ਤੋਂ ਬਚ ਗਿਆ, ਚਾਹੇ ਬੰਨ੍ਹ ਕੇ ਜਾਂ ਮਿੱਟੀ ਲਗਾ ਕੇ, ਤਾਂ ਫਿਰ ਜਿਹੜੇ ਸਾਡੇ ਝਾੜ ਹੈ ਉਹ ਬਹੁਤ ਅੱਛੇ ਆ ਜਾਂਦੇ ਆ, ਕਿਉਂਕਿ ਫਸਲ ਪੂਰੇ ਸਮੇਂ ਤੱਕ ਖੜੀ ਰਹਿੰਦੀ ਹੈ ਔਰ ਜਦੋਂ ਗੰਨਾ ਖੜਾ ਰਹਿ ਗਿਆ ਤਾਂ ਇਹਦੇ ਬਹੁਤ ਘੱਟ ਨੁਕਸਾਨ ਹੁੰਦੇ ਆ।
ਹੂੰ ਹੂੰ ਅੱਛਾ ਸੰਘੇੜਾ ਸਾਹਿਬ, ਤੁਸੀਂ ਗੱਲ ਕੀਤੀ ਆ ਕਿ ਇਹਦਾ ਸਮਾਂ ਜਿਹੜਾ ਵਾ ਉਹ ਲੰਬਾ ਹੁੰਦਾ
ਜੀ ਜੀ।
ਜੀ,
ਕਿਉਂਕਿ ਬੀਜਣ ਤੋਂ ਲੈ ਕੇ ਤੇ ਬਾਰਾਂ ਤੋਂ ਚੌਦਾਂ ਮਹੀਨੇ, ਇੰਨੇ ਚਿਰ 'ਚ ਤੇ ਆਪਾਂ ਤਿੰਨ ਤਿੰਨ ਫਸਲਾਂ ਨੂੰ ਹੱਥ ਪਾਉਣ ਲੱਗ ਪਏ ਹਾਂ।
ਬਿਲਕੁਲ ਸਰ, ਲੈ ਲੈਂਦੇ ਹਾਂ। ਹਾਂਜੀ ਹਾਂਜੀ।
ਸੋ ਜਦੋਂ ਇਹਦੇ ਵਿੱਚ ਗੱਲ ਕਰੀਏ ਤੇ ਕੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕੋਈ ਇਹੋ ਜਿਹੀ ਸਿਫਾਰਸ਼ ਹੈ ਵੀ ਕੋਈ ਹੋਰ ਫਸਲਾਂ, ਕੋਈ ਵੀ ਫਸਲਾਂ ਹੋਣ, ਵੀ ਉਹ ਫਸਲਾਂ ਅਸੀਂ ਇਹਦੇ ਵਿੱਚ ਰਲਵੀਆਂ ਕਹਿ ਦਿਓ ਜਾਂ ਇੰਟਰਕ੍ਰੋਪਿੰਗ ਕਹਿ ਦਿਓ, ਵੀ ਇਹ ਕਮਾਦ ਦੇ ਵਿੱਚ ਉਹ ਫਸਲਾਂ ਲਾ ਸਕਦੇ ਹਾਂ, ਏਡੇ ਲੰਬੇ ਸਮੇਂ ਦੇ ਵਿੱਚ ਉਹ ਫਸਲਾਂ ਤੇ ਲੈ ਸਕੀ, ਕਿਉਂ ਉਹਦੇ ਨਾਲ ਕਮਾਈ ਵੀ ਹੋ ਜਾਊਗੀ।
ਜੀ, ਬਿਲਕੁਲ, ਬਿਲਕੁਲ ਸਰ, ਜੀ ਜੀ ਜੀ।
ਇਹਦੇ ਬਾਰੇ ਦੱਸੋ ਜੀ।
ਹਾਂ ਸਰ, ਇਹਦੇ ਵਿੱਚ ਜਿੱਦਾਂ ਕਿ ਹੁਣੇ ਸਾਡੇ ਭਾਈ ਸਾਹਿਬ ਨੇ ਪੁੱਛਿਆ ਸੀ ਵੀ ਸਾਨੂੰ ਉੱਤਮ ਤਕਨੀਕਾਂ, ਇਹ ਵੀ ਉਹਦਾ ਇੱਕ ਹਿੱਸਾ ਹੈ।
ਹੂੰ ਹਾਂਜੀ।
ਔਰ ਇਹ ਜਿੱਦਾਂ ਅਸੀਂ ਪਹਿਲੇ ਗੱਲ ਕੀਤੀ ਹੈ ਕਿ ਇਹਦਾ ਜਿਹੜਾ ਸਮਾਂ ਹੈ ਉਹ ਬਾਰਾਂ ਤੋਂ ਚੌਦਾਂ ਮਹੀਨੇ ਦਾ, ਔਰ ਉਹਦੇ 'ਚ ਕੀ ਹੈ, ਜਿਹੜਾ ਅਸੀਂ ਹੁਣੇ ਗੱਲ ਕੀਤੀ ਹੈ ਕਿ ਗੰਨੇ ਨੂੰ ਚੌੜੀ ਵਿਧੀ ਨਾਲ ਲਾਈਏ, ਉਹ ਜਿਹੜੀ ਅਸੀਂ ਚਾਰ ਫੁੱਟ ਦੀ ਥਾਂ ਸਾਡੇ ਕੋਲ ਬਚਦੀ ਹੈ, ਜੇ ਅਸੀਂ ਉਹਨੂੰ ਵਰਤੋਂ 'ਚ ਨਹੀਂ ਲਿਆਉਂਗੇ ਤਾਂ ਉਹਦੇ 'ਚ ਕੀ ਹੈ, ਨਦੀਨ ਉੱਗਣਗੇ, ਉਹ ਨਦੀਨ ਫਸਲ ਦੇ ਨਾਲ ਉਹਦੇ 'ਚ ਕੰਪੀਟੀਸ਼ਨ ਕਰਨਗੇ ਤਾਂ ਉਹਦਾ ਝਾੜ ਘਟਾਉਣਗੇ।
ਹੂੰ ਹੂੰ ਹਾਂ, ਹੂੰ ਨਦੀਨ ਆ ਜਾਣੇ। ਹੂੰ ਹੂੰ
ਤੇ ਨਦੀਨਾਂ ਦੀ ਥਾਂ ਤੇ ਅਸੀਂ ਰਲਵਾਂ ਫਸਲਾਂ ਦੀ ਗੱਲ ਕਰ ਲਈਏ ਜਾਂ ਇੰਟਰਕ੍ਰੋਪਿੰਗ ਦੀ ਗੱਲ ਕਰ ਲਈਏ, ਔਰ ਇਹ ਜਿਹੜਾ ਸਮਾਂ ਪਤਝੜ ਰੁੱਤ ਵਾਲਾ ਹੈ, ਕਿਉਂਕਿ ਇਹ ਬਹੁਤ ਅੱਛਾ ਸਮਾਂ ਹੈ ਔਰ ਇਸ ਸਮੇਂ ਲਈ ਅਸੀਂ ਘੱਟੋ ਘੱਟ ਸਤਾਰਾਂ ਫਸਲਾਂ ਦੀ ਸਿਫਾਰਿਸ਼ ਕੀਤੀ ਹੋਈ ਹੈ।
ਹੂੰ ਹੂੰ ਵਾਹ,
ਅੱਛਾ ਜੀ,
ਉਹਦੇ ਵਿੱਚ ਚਾਹੇ ਅਸੀਂ ਗਾਜਰ ਲਾ ਲਈਏ, ਉਹਦੇ 'ਚ ਮਟਰ ਲਾ ਲਈਏ, ਉਹਦੇ 'ਚ ਅਸੀਂ ਪਿਆਜ਼ ਲਾ ਲਈਏ, ਉਹਦੇ 'ਚ ਅਸੀਂ ਲਸਣ ਲਾ ਲਈਏ, ਈਵਨ ਕਿ ਸਾਡੀ ਸਰ੍ਹੋਂ ਵੀ ਉਹਦੇ ਵਿੱਚ ਲੱਗ ਜਾਂਦੀ ਹੈ।
ਕੀ ਬਾਤ। ਹੂੰ
ਕਿ ਉਹ ਜਿਹੜੀ ਛੋਟੀਆਂ ਫਸਲਾਂ ਨੇ, ਚਾਹੇ ਗਾਜਰ ਲਾ ਲਈਏ, ਮੂਲੀ ਲਾ ਲਈਏ, ਉਹ ਅਸੀਂ ਜਿਹੜੀਆਂ ਛੋਟੀਆਂ ਫਸਲਾਂ ਨੇ ਉਹ ਅਸੀਂ ਉਹਦੇ 'ਚ ਲਾ ਸਕਦੇ ਹਾਂ ਕਿ ਉਹ ਫਸਲਾਂ ਸਾਡੀਆਂ ਤਿੰਨ ਤੋਂ ਚਾਰ ਮਹੀਨੇ 'ਚ ਪੱਕ ਕੇ ਤਿਆਰ ਹੋ ਜਾਂਦੀਆਂ ਨੇ।
ਹੂੰ ਹੂੰ
ਕਿਉਂਕਿ ਜਿਹੜਾ ਹੁਣ ਗੰਨਾ ਬੀਜਿਆ ਜਾਣਾ, ਉਹਨੇ ਸਹੀ ਗਰੋਥ ਫੜਨੀ ਹੈ ਫਰਵਰੀ ਤੋਂ ਬਾਅਦ ਜਾ ਕੇ।
ਹਾਂ ਬਿਲਕੁਲ।
ਤੇ ਉਹਦੇ 'ਚ ਕੀ ਹੈ ਕਿ ਇਹਦੇ 'ਚ ਦੋ ਤਿੰਨ ਫਾਇਦੇ ਬਹੁਤ ਤਗੜੇ ਆ ਜਾਂਦੇ ਆ।
ਹੂੰ
ਨੰਬਰ ਇੱਕ ਕਿ ਉਹ ਜਿਹੜੀ ਫਸਲ ਛੋਟੀ ਹੈ ਉਹ ਸਾਡੀ ਫਰਵਰੀ ਮਹੀਨੇ ਜਾ ਕੇ ਖਤਮ ਹੋ ਜਾਣੀ ਹੈ ਜਾਂ ਮਾਰਚ ਦੇ ਵਿੱਚ ਹੋ ਜਾਣੀ ਹੈ, ਤੇ ਫਰਵਰੀ ਮਾਰਚ ਤੱਕ ਗੰਨੇ ਦੀ ਗਰੋਥ ਨਹੀਂ ਹੁੰਦੀ।
ਹੂੰ ਹੂੰ
ਉਹਦੇ 'ਚ ਅਸੀਂ ਜਿੰਨਾ ਕੁ ਪੈਸਾ ਸਾਨੂੰ ਉਸ ਰਲਵਾਂ ਫਸਲ ਦਾ ਮਿਲ ਜਾਂਦਾ, ਉਹਦੇ ਨਾਲ ਸਾਡੇ ਪੂਰੇ ਸਾਲ ਦੀ ਗੰਨੇ ਦੀ ਫਸਲ ਪਲ ਜਾਂਦੀ ਹੈ, ਉੱਥੇ
ਹੂੰ ਬਿਲਕੁਲ।
ਅੱਛਾ ਜੀ।
ਸਾਨੂੰ ਬੈਨੀਫਿਟ ਹੋ ਜਾਂਦਾ।
ਹੂੰ
ਦੂਸਰਾ ਇੱਕ ਫਾਇਦਾ ਕਿ ਉਹ ਜਿਹੜੀ ਉਹਨਾਂ ਫਸਲਾਂ ਦੀ ਰਹਿੰਦ ਖੂੰਹਦ ਹੁੰਦੀ ਹੈ ਛੋਟੀ ਫਸਲਾਂ ਦੀ, ਜਦੋਂ ਅਸੀਂ ਗੋਡੀ ਪਾਉਂਦੇ ਹਾਂ ਉਹਦੇ 'ਚ ਅਸੀਂ ਕੁਤਰ ਦਿੰਦੇ ਹਾਂ, ਉਹਦੇ 'ਚ ਕੀ ਹੈ ਕਿ ਸਾਡੀ ਜਿਹੜੀ ਮਿੱਟੀ ਦੀ ਜੈਵਿਕ ਮਾਦਾ ਹੈ, ਜਿਹਨੂੰ ਆਰਗੈਨਿਕ ਕਾਰਬਨ ਕਹਿੰਦੇ ਆ, ਉਹ ਆਰਗੈਨਿਕ ਕਾਰਬਨ ਵੀ ਵੱਧਦੀ ਹੈ, ਜਿਹੜੀ ਕਿ ਅਲਟੀਮੇਟਲੀ ਸਾਡੀ ਮਿੱਟੀ ਦੀ ਸਿਹਤ ਨੂੰ ਵਧਾਉਂਦੀ ਹੈ, ਤਾਂ ਉਹ ਸਾਡੀ ਫਸਲ ਨੂੰ ਗੰਨੇ ਦੀ ਜਾਂ ਆਉਣ ਵਾਲੀਆਂ ਅਗਲੀਆਂ ਫਸਲਾਂ ਲਈ ਵੀ ਮਦਦ ਕਰਦੀ ਹੈ।
ਹੂੰ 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 ਆ ਹੂੰ ਬਿਲਕੁਲ ਜੀ।
ਤੇ ਰਲਵਾਂ ਫਸਲਾਂ ਅਗਲੀ ਅਸੀਂ ਗੰਨੇ ਦੇ ਵਿੱਚ ਬੀਜਦੇ ਹਾਂ, ਤੇ ਜਿਹੜਾ ਤੁਸੀਂ ਗੱਲ ਕਹੀ ਹੈ ਕਿਉਂਕਿ ਚੌਦਾਂ ਮਹੀਨੇ ਦੀ ਫਸਲ ਹੈ, ਖਰਚੇ ਜ਼ਿਆਦਾ ਹੈ, ਤੇ ਇਹ ਉਹਨੂੰ ਸਪਲੀਮੈਂਟ ਕਰਦਾ ਹੈ ਤੇ ਕਿਸਾਨ ਭਰਾਵਾਂ ਨੂੰ
ਹੂੰ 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 ਸਪਲੀਮੈਂਟ
ਇੱਕ ਪੰਥ ਦੋ ਕਾਜ ਹੋ
ਬੈਨੀਫਿਟ।
ਦੋ
ਜੀ ਜੀ ਜੀ
ਜਾਂਦੇ ਆ,
ਕਾਜ ਹੋ ਜਾਂਦੇ ਆ। ਮੈਂ ਮੈਂ ਦਾਲਾਂ ਲੈਂਦੇ ਵੇਖੇ ਜੀ
ਬਿਲਕੁਲ।
ਨਾਲੇ
ਲੋਕ।
ਦਾਲਾਂ ਲੈਂਦੇ ਸਰ, ਚਣੇ ਵਗੈਰਾ ਲਾ ਲਓ ਉਹਦੇ ਵਿੱਚ।
ਪੁੰਨ ਤੇ ਨਾਲੇ ਫਲੀਆਂ,
ਜੀ ਜੀ
ਹੂੰ
ਫਲੀਆਂ ਵੀ ਦਾਲਾਂ ਦੀਆਂ।
ਜੀ ਜੀ ਤੇ ਚਨੇ ਵੀ ਵਗੈਰਾ ਲਗਾ ਲੈਂਦੇ ਆ, ਕਾਲੇ
ਜੀ।
ਹਾਂ ਬਿਲਕੁਲ ਜੀ, ਬਹੁਤ ਵਧੀਆ ਜੀ।
ਚਨੇ ਵਗੈਰਾ। ਜੀ
ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਕਿ ਸਾਰਾ ਕਮਾਦ ਜਿਹੜਾ ਮਿੱਲਾਂ 'ਚ ਨਹੀਂ ਸਿੱਟਿਆ ਜਾਂਦਾ ਹੈ ਨਾ, ਇਹਦੀ ਪੜਾਈ ਵੀ ਕਰਦੇ ਆ, ਆਪ ਵੀ ਕਰਦੇ ਆ।
ਜੀ ਜੀ ਜੀ
ਇਹ ਪੜਾਈ ਕਰਨ ਲੱਗਿਆਂ ਇਹ ਤੋਂ ਪਹਿਲਾਂ ਕੁਝ ਕੋਈ ਖਾਸ ਸਾਵਧਾਨੀਆਂ ਜਾਂ ਕੋਈ ਨੁਕਤੇ ਦੱਸਣੇ ਚਾਹੋਗੇ ਸਾਨੂੰ?
ਹਾਂ ਸਰ, ਬਿਲਕੁਲ ਦੱਸਣਾ ਚਾਹੂੰਗਾ ਸਰ, ਕਿਉਂਕਿ ਅਲਟੀਮੇਟਲੀ ਗੰਨੇ ਦਾ ਜਿਹੜਾ ਕਮਰਸ਼ੀਅਲ ਪ੍ਰੋਡਕਟ ਹੈ ਜ਼ਿਮੀਂਦਾਰ ਭਰਾਵਾਂ ਲਈ ਤੇ ਗੰਨੇ ਦਾ ਝਾੜ ਔਰ ਜਿਹੜੀ ਸ਼ੂਗਰ ਇੰਡਸਟਰੀ ਹੈ ਉਹਦੇ ਲਈ ਖੰਡ ਦੀ ਮਾਤਰਾ, ਕਿਉਂਕਿ ਗੰਨਾ ਅਸੀਂ ਗੱਲ ਕੀਤੀ ਹੈ ਕਿ ਇਹਦੇ ਦੋ ਸੀਜ਼ਨ ਹੈ, ਪਤਝੜ ਰੁੱਤ ਦੀ ਬਿਜਾਈ ਹੈ, ਬਹਾਰ ਰੁੱਤ ਦੀ ਬਿਜਾਈ ਹੈ, ਤੇ ਤੀਜਾ ਗੰਨਾ ਮੋਢਾ ਵੀ ਰੱਖਦੇ ਹਾਂ ਆਪਾਂ,
ਹੂੰ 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 ਹੂੰ
ਰੱਖਦੇ ਹਾਂ, ਰੱਖਦੇ ਹਾਂ।
ਠੀਕ ਹੈ। ਹੁਣ ਤਿੰਨ ਕੰਪੋਨੈਂਟ ਫਸਲ ਦੇ ਆ ਜਾਂਦੇ ਆ।
ਹੂੰ
ਹੁਣ ਜਦੋਂ ਅਸੀਂ ਗੰਨਾ ਪੀੜਨਾ ਹੈ, ਜਦੋਂ ਅਸੀਂ ਗੰਨਾ ਪੀੜਨਾ, ਤੁਸੀਂ ਜਿੱਦਾਂ ਕਿ ਅਸੀਂ ਆਪ ਵੀ ਪਿੜਾਈ ਕਰਦੇ ਹਾਂ, ਜਿੱਦਾਂ ਕਿ ਸਾਡੇ ਕਿਸਾਨ ਵੀਰਾਂ ਨੇ ਕੁਝ ਘੁਲਾੜੇ ਲਾਏ ਹੋਏ ਨੇ, ਗੁੜ ਵਗੈਰਾ ਬਣਾਉਂਦੇ ਨੇ, ਤਾਂ ਆਪ ਵੀ ਕੱਟਦੇ ਹਾਂ, ਆਪ ਵੀ ਪੀੜਦੇ ਹਾਂ।
ਹੂੰ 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 ਹੂੰ
ਉੱਥੇ ਪੱਕਣ, ਗੰਨੇ ਦਾ ਪੱਕਣਾ ਬਹੁਤ ਵੱਡਾ ਜ਼ਰੂਰੀ ਹੈ।
ਹੂੰ
ਔਰ ਗੰਨੇ ਦਾ ਪੱਕਣਾ ਸਾਡਾ ਕਣਕ ਔਰ ਝੋਨੇ ਦੀ ਤਰ੍ਹਾਂ ਨਹੀਂ ਕਿ ਭੂਰਾ ਹੋ ਗਿਆ ਜਾਂ ਪੀਲਾ ਪੈ ਗਿਆ ਤਾਂ ਗੰਨਾ ਪੱਕ ਗਿਆ, ਕਿਉਂਕਿ ਜਿਹੜੀ ਗੰਨੇ ਦੀ ਮੈਚੁਰਿਟੀ ਹੈ ਉਹ ਬਾਇਓਕੈਮੀਕਲ ਮੈਚੁਰਿਟੀ ਹੈ, ਉਹ
ਹਾਂ ਬਿਲਕੁਲ। ਹੂੰ ਹੂੰ
ਹੂੰ
ਫਿਜ਼ੀਓਲੋਜੀਕਲ ਨਹੀਂ ਹੈ।
ਹੂੰ
ਗੰਨੇ ਦੇ ਪੱਕਣ ਦਾ ਮਤਲਬ ਇਹ ਹੈ ਕਿ ਗੰਨੇ ਦੇ ਜੂਸ ਦੇ ਵਿੱਚ ਖੰਡ ਦੀ ਮਾਤਰਾ ਕਿੰਨੀ।
ਕਿੰਨੀ ਆ, ਬਿਲਕੁਲ।
ਇੱਕ ਛੋਟੀ ਜਿਹੀ ਡਿਵਾਈਸ ਆਉਂਦੀ ਹੈ, ਉਹਨੂੰ ਹੈਂਡ ਰਿਫਰੈਕਟੋਮੀਟਰ ਕਹਿੰਦੇ ਆ।
ਹੂੰ
ਅੱਛਾ ਜੀ।
ਤੇ ਜਦੋਂ ਅਸੀਂ ਖੇਤ ਦੇ ਵਿੱਚ ਗੰਨੇ ਦੇ ਸੂਆ ਮਾਰ ਕੇ ਇੱਕ ਬੂੰਦ ਉਹਦੇ ਚੋਂ ਕੱਢ ਲਈਏ, ਉਹਨੂੰ ਜਦੋਂ ਅਸੀਂ ਰਿਫਰੈਕਟੋਮੀਟਰ 'ਚ ਪਾ ਕੇ ਦੇਖਦੇ ਹਾਂ ਤਾਂ ਉਹਦੇ 'ਚ ਸਾਨੂੰ ਟੋਟਲ ਸੋਲੂਬਲ ਸ਼ੂਗਰ ਜਾਂ ਬ੍ਰਿਕਸ ਕਹਿੰਦੇ ਨੇ, ਉਹ ਕਿੰਨੀ ਹੈ।
ਹੂੰ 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 ਵਾਹ,
ਉਹ ਬੰਦੇ ਦੇ ਸ਼ੂਗਰ ਚੈੱਕ ਕਰਨ ਵਾਲੀ ਗੱਲ ਹੋ ਗਈ।
ਆਪ ਬਿਲਕੁਲ, ਉਹ ਅਸੀਂ ਖੇਤ ਦੇ ਵਿੱਚ ਜਾ ਕੇ ਦੇਖੀਏ, ਅਸੀਂ ਉਹਦੇ ਤਿੰਨ ਹਿੱਸਿਆਂ ਤੋਂ ਲੈਣੀ ਹੈ, ਇੱਕ ਟੌਪ ਤੋਂ ਲੈਣੀ ਹੈ, ਸੈਂਟਰ ਤੋਂ ਲੈਣੀ ਹੈ ਤੇ ਥੱਲੋਂ ਲੈਣੀ ਹੈ।
ਉਹ ਗੱਲ ਹੋ ਗਈ ਕਿ ਹਾਂ ਹੂੰ ਹਾਂ ਬਿਲਕੁਲ।
ਜਦੋਂ ਇਹਨਾਂ ਤਿੰਨਾਂ ਦੀ ਐਵਰੇਜ ਸਾਡੀ ਸਾਢੇ ਅਠਾਰਾਂ ਤੋਂ ਲੈ ਕੇ ਵੀਹ ਤੱਕ ਆ ਜਾਏ,
ਹੂੰ
ਹਾਂ, ਪੀੜਨ ਲਈ ਤਿਆਰ ਆ।
it means ਕਿ ਗੰਨਾ ਸਾਡਾ ਪੂਰਾ ਪੱਕਿਆ, ਪੀੜਨ ਲਈ ਤਿਆਰ ਹੈ। ਉਹਨੂੰ ਚਾਹੇ ਅਸੀਂ ਖੰਡ ਬਣਾ ਲਈ, ਗੁੜ ਖੰਡ ਲਈ ਮਿਲ ਚ ਲੈ ਕੇ ਜਾਈਏ ਜਦੋਂ ਮਿਲ ਚੱਲੇ, ਜਾਂ ਅਸੀਂ ਗੁੜ ਸ਼ੱਕਰ ਬਣਾਉਣੀ ਹੈ ਤਾਂ ਉਹਦੀ ਗੁੜ ਸ਼ੱਕਰ ਜਿਹੜੀ ਹੈ ਉਹ ਚੰਗੀ ਬਣੂਗੀ ਤੇ ਅੱਛੀ ਕੁਆਲਿਟੀ ਦੀ ਬਣੂਗੀ।
ਡਾਕਟਰ ਸਾਹਿਬ, ਵਾਕਿਆ ਹੀ ਮੇਰਾ ਸਵਾਲ ਵੀ ਇਹੋ ਹੀ ਆ
ਕਿਆ ਬਾਤ।
ਜੀ ਜੀ
ਭਈ ਜਦੋਂ ਹੁਣ ਕਮਾਦ ਨੂੰ ਆਮ ਵੇਖਿਆ ਕਿ ਹੁਣ ਪੰਜਾਬ ਦੇ ਵਿੱਚ ਨਾ ਬਹੁਤ ਲੋਕ ਦੁਬਾਰਾ ਇਸ ਚੀਜ਼ ਤੇ ਆਏ ਆ ਗੁੜ ਵੱਲ, ਕਿਉਂਕਿ ਗੁੜ ਬੜਾ ਮਹਿੰਗਾ ਹੀ ਉਹ, ਤੇ ਗੁੜ ਦੇ ਅਗਾਂਹ ਵੱਖਰੇ ਵੱਖਰੇ ਪ੍ਰੋਡਕਟ ਬਣਾਉਣ ਲੱਗ ਪਏ ਆ ਉਹ।
ਜੀ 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 ਬਿਲਕੁਲ ਬਿਲਕੁਲ ਜੀ
ਤੇ ਉਹਦੇ ਬਾਰੇ ਤੁਸੀਂ ਇਹ ਦੱਸੋ ਕਿ ਇੱਕ ਤੇ ਤੁਹਾਡਾ ਇਹ ਪੈਰਾਮੀਟਰ ਜਿਹੜਾ ਤੁਸੀਂ ਦੱਸਿਆ, ਇਸ ਤੋਂ ਇਲਾਵਾ ਵੀ ਹੋਰ ਕੀ ਪੈਰਾਮੀਟਰ, ਕੋਈ ਸਮਾਂ ਇਹੋ ਜਿਹਾ ਤੁਸੀਂ ਨਿਰਧਾਰਤ ਕੀਤਾ ਵਾ ਵੀ ਦਸਵੇਂ ਮਹੀਨੇ 'ਚ, ਗਿਆਰ੍ਹਵੇਂ ਮਹੀਨੇ 'ਚ, ਬਾਰ੍ਹਵੇਂ ਮਹੀਨੇ 'ਚ ਵੀ ਜਿਹੜਾ ਉਹਦੇ ਪੂਰਾ ਇਹ ਮਿਠਾਸ ਉਹਦੇ 'ਚ ਆ ਜਾਂਦੀ ਆ ਤੇ ਗੁੜ ਜਿਹੜਾ ਵਾ ਬਹੁਤ ਵਧੀਆ ਬਣੂਗਾ, ਇਹਦੇ ਬਾਰੇ ਥੋੜ੍ਹਾ ਕਿਸਾਨਾਂ ਨੂੰ ਦੱਸੋ।
ਜੀ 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 ਬਿਲਕੁਲ। ਹਾਂ ਸਰ, ਕਿਉਂਕਿ ਇਹ ਬਹੁਤ ਹੀ ਸਰ ਤੁਹਾਡਾ ਇੱਕ ਟੈਕਨੀਕਲ ਔਰ ਇੱਕ ਮਤਲਬ ਅੱਜ ਦੇ ਦੌਰ ਦਾ ਬਹੁਤ ਇੰਪੋਰਟੈਂਟ ਸਵਾਲ ਵੀ ਹੈ, ਕਿਉਂਕਿ ਹੁਣ ਕਾਫੀ ਪਿਛਲੇ ਪੰਜ ਛੇ ਸਾਲਾਂ 'ਚੋਂ ਦੇਖੀਏ ਤੇ ਸਾਡਾ ਖੰਡ ਦੀ ਛੱਡ ਕੇ ਗੁੜ ਵਾਲੀ ਸਾਈਡ ਨੂੰ ਝੁਕਾਅ ਜ਼ਿਆਦਾ ਹੋਇਆ, ਚਾਹੇ ਸ਼ੱਕਰ ਕਹਿ ਲਓ ਜਾਂ ਗੁੜ ਕਹਿ ਲਓ ਉਹਦਾ।
ਹੂੰ ਹਾਂਜੀ, ਬਹੁਤ ਜੀ। ਹੂੰ
ਔਰ ਕੁਛ ਸਾਡੇ ਜ਼ਿਮੀਂਦਾਰ ਭਰਾ ਬਹੁਤ ਅੱਛਾ ਕੰਮ ਕਰ ਰਹੇ ਨੇ, ਉਹ ਗੁੜ ਨੂੰ ਬਾਹਰ ਮੁਲਕਾਂ ਦੇ ਵਿੱਚ ਵੀ ਭੇਜ ਰਹੇ ਔਰ ਇੱਥੇ ਵੀ ਅੱਛੀ ਉਹਨਾਂ ਦੀ ਕਮਾਈ ਕਰ ਰਹੇ ਨੇ।
ਹੂੰ ਆਮਦਨ ਚੰਗੀ ਆ। ਹੂੰ
ਇੱਥੇ ਇਹ ਚੀਜ਼ ਦੱਸਣ ਦੀ ਜ਼ਰੂਰਤ ਹੈ ਸਰ, ਕਿਉਂਕਿ ਤੁਸੀਂ ਦੇਖਿਆ ਕਿ ਪਿੱਛੇ ਵੀਹ ਕੁ ਦਿਨ ਤੋਂ ਕੁਲਾੜੀਆਂ ਚੱਲ ਪਈਆਂ, ਪਰ ਉਹ ਕੀ ਹੈ ਕਿ ਉਹ ਜਿਹੜਾ ਗੰਨਾ ਪੀੜਿਆ ਜਾ ਰਿਹਾ, ਕਿਉਂਕਿ ਗੰਨੇ ਦੀ ਮੈਂ ਪਹਿਲਾਂ ਗੱਲ ਕੀਤੀ ਹੈ, ਗੰਨੇ ਦਾ ਜਿਹੜਾ ਪੱਕਣਾ ਹੈ ਉਹ ਬਾਇਓਕੈਮੀਕਲ ਹੈ, ਫਿਜ਼ੀਓਲੋਜੀਕਲ ਨਹੀਂ ਹੈ।
ਹੂੰ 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 ਹੂੰ
ਉੱਥੇ ਕੀ ਹੈ ਕਿ ਕੁਝ ਲੋਕ ਗੜਬੜ ਕਰਦੇ ਹੈ, ਉਹ ਗੰਨੇ ਦਾ ਜੂਸ ਲੈ ਕੇ ਪੁਰਾਣੀ ਖੰਡ ਪਾ ਕੇ ਤਾਂ ਉਹਦਾ ਗੁੜ ਬਣਾ ਕੇ ਦੇਤੇ ਆ, ਉਹ ਜ਼ਹਿਰ ਹੈ ਸਰ।
ਹੂੰ ਓਹੋ, ਨਿਰੀ ਜ਼ਹਿਰ ਹੈ ਜੀ।
ਤੇ ਜਿਹੜਾ ਤੁਸੀਂ ਕਿਹਾ ਵੀ ਸਹੀ ਸਮਾਂ ਜਿੱਥੇ ਗੁੜ ਚੰਗਾ ਬਣੇ, ਉਹਦੀ ਕੁਆਲਿਟੀ ਚੰਗੀ ਬਣੇ, ਉਹਦੀ ਸ਼ੈਲਫ ਲਾਈਫ ਚੰਗੀ ਹੋਵੇ, ਉਹ ਦੋ ਤਿੰਨ ਚੀਜ਼ਾਂ ਤੇ ਡਿਪੈਂਡ ਕਰਦਾ ਸਰ।
ਹੂੰ ਹੂੰ ਹੂੰ
ਨੰਬਰ ਇੱਕ ਕਿ ਜਿਹੜੀ ਅਸੀਂ ਗੁੜ ਬਣਾਉਣਾ ਹੈ, ਉਹ ਜਿਹੜੀਆਂ ਢੁਕਵਾਂ ਕਿਸਮਾਂ ਅਸੀਂ ਉੱਥੇ ਸਿਫਾਰਸ਼ ਕੀਤੀਆਂ ਹੋਈਆਂ ਨੇ।
ਹੂੰ ਹੂੰ
ਪੁਰਾਣੀਆਂ ਦੀ ਗੱਲ ਕਰੀਏ ਸੀ ਓ ਜੇ ਚੌਂਹਠ,
ਹੂੰ
ਹੂੰ
ਸੀ ਓ ਜੇ ਪਚਾਸੀ ਜਾਂ ਨਵੀਆਂ ਸੀ ਓ ਪੀ ਬੀ ਬਾਨਵੇਂ, ਇੱਕ ਸੌ ਅਠਾਰਾਂ, ਛਿਆਨਵੇਂ।
ਹੂੰ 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 ਹੂੰ
ਹੁਣ ਕੀ ਹੈ ਕਿ ਜਦੋਂ ਗੁੜ ਬਣਾਉਣਾ ਸਰ, ਗੁੜ ਵੀ ਪੰਜ ਮਹੀਨੇ ਚੱਲਦਾ ਸਾਡਾ।
ਹੂੰ ਆ
ਤੇ ਹੁਣ ਜੇਕਰ ਕਿਸੇ ਜ਼ਿਮੀਂਦਾਰ ਭਰਾ ਨੇ ਦੇਸੀ ਤਰੀਕੇ ਨਾਲ ਕਹਿ ਲਓ ਕਿ ਹੁਣ ਕੱਲ੍ਹ ਪਰਸੋਂ ਦੀਵਾਲੀ ਹੋ ਗਈ, ਜੇ ਦੀਵਾਲੀ ਤੋਂ ਲੋਹੜੀ ਤੱਕ ਗੁੜ ਬਣਾਉਣਾ, ਉਹ
ਹੂੰ ਹੂੰ
ਜੀ ਜੀ
ਕੋਸ਼ਿਸ਼ ਕਰੇ ਕਿ ਜਿਹੜਾ ਸਾਡਾ ਅਗੇਤੀਆਂ ਪੱਕਣ ਵਾਲੀਆਂ ਕਿਸਮਾਂ ਨੇ ਉਹਨਾਂ ਨੂੰ ਜਾਂ ਉਹਨਾਂ ਦੇ ਮੋਢੇ ਨੂੰ ਹੈਲਪ ਕਰੇ,
ਹੂੰ ਉਹਨਾਂ ਦਾ ਗੁੜ ਬਣਾਵੇ
ਰੱਖੇ ਜਾਏ।
ਉਹ
ਬਿਲਕੁਲ ਗੱਲ ਦਰੁਸਤ
ਜੀ, ਬਿਲਕੁਲ।
ਗੁੜ ਬਣਾਵੇ।
ਆ ਜੀ। ਦੇਖੋ
ਤੇ ਜਿਹਨੇ ਲੋਹੜੀ
ਹਾਂ,
ਗੱਲ ਇਹ ਆ ਡਾਕਟਰ ਸਾਹਿਬ, ਗੱਲ ਤੁਹਾਡੀ ਬਿਲਕੁਲ ਸਹੀ ਹੈ ਵੀ
ਤੋਂ
ਬਿਲਕੁਲ ਸਹੀ ਜੀ,
ਸਾਨੂੰ ਸਮੇਂ ਤੇ ਕੰਮ ਕਰਾਂਗੇ ਤੇ ਵੇਲੇ ਦਾ ਕੰਮ ਕੁਵੇਲੇ ਦੀਆਂ ਟੱਕਰਾਂ
ਜੀ ਜੀ ਬਿਲਕੁਲ ਬਿਲਕੁਲ
ਟੱਕਰਾਂ ਵਾਲੀ ਨਹੀਂ ਹੋਊ।
ਹੋਣਗੀਆਂ।
ਹਾਂਜੀ
ਹਾਂ,
ਤੇ ਮੌਸਮ ਦੇ ਬਾਰੇ ਇਤਲਾਹ ਆਈ ਆ।
ਹਾਂ ਹਾਂਜੀ, ਸੁਣਾਓ ਜੀ।
ਮੌਸਮ ਦੇ ਵਿੱਚ ਤਾਪਮਾਨ ਦੇ ਬਾਰੇ ਜੇ ਗੱਲ ਕਰੀਏ, ਪਿਛਲੇ ਚੌਵੀ ਘੰਟਿਆਂ ਜਲੰਧਰ ਵੱਧ ਤੋਂ ਵੱਧ ਤੀਹ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਪੰਦਰਾਂ ਦਸ਼ਮਲਵ ਪੰਜ, ਗੁਰਦਾਸਪੁਰ 'ਚ ਤੀਹ ਡਿਗਰੀ ਸੈਲਸੀਅਸ ਤੇ ਪੰਦਰਾਂ ਦਸ਼ਮਲਵ ਛੇ, ਫਿਰੋਜ਼ਪੁਰ 'ਚ ਇਕੱਤੀ ਦਸ਼ਮਲਵ ਅੱਠ ਤੇ ਪੰਦਰਾਂ ਦਸ਼ਮਲਵ ਪੰਜ, ਪਟਿਆਲਾ 'ਚ ਤੇਤੀ ਡਿਗਰੀ ਸੈਲਸੀਅਸ ਤੇ ਉੱਨੀ ਦਸ਼ਮਲਵ ਇੱਕ, ਅੰਮ੍ਰਿਤਸਰ 'ਚ ਵੱਧ ਤੋਂ ਵੱਧ ਤੀਹ ਦਸ਼ਮਲਵ ਸੱਤ ਤੇ ਘੱਟ ਤੋਂ ਘੱਟ ਸੋਲਾਂ ਦਸ਼ਮਲਵ ਦੋ ਤੇ ਬਠਿੰਡਾ 'ਚ ਇਕੱਤੀ ਦਸ਼ਮਲਵ ਪੰਜ ਤੇ ਘੱਟ ਤੋਂ ਘੱਟ ਪੰਦਰਾਂ ਡਿਗਰੀ ਸੈਲਸੀਅਸ ਜਿਹੜਾ ਜੀ ਤਾਪਮਾਨ ਰਿਹਾ ਤੇ ਆਉਣ ਵਾਲੇ ਚੌਵੀ ਘੰਟਿਆਂ 'ਚ ਮੌਸਮ ਜਿਹੜਾ ਹੈ ਇਹ ਖੁਸ਼ਕ ਰਹਿਣ ਦੀ ਸੰਭਾਵਨਾ ਹੈ।
ਹੂੰ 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 ਹਾਂਜੀ ਹੂੰ ਹੂੰ ਹਾਂਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਸਾਡੇ ਪ੍ਰੋਗਰਾਮ ਦੇ ਸੰਬੰਧੀ ਕਿਸੇ ਤਰ੍ਹਾਂ ਦਾ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਖੱਤ ਲਿਖੋ, ਸਾਨੂੰ ਈਮੇਲ ਵੀ ਕਰ ਸਕਦੇ ਹੋ। ਪਤਾ ਸਾਡਾ ਇਸ ਤਰ੍ਹਾਂ ਹੈ: ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਹੁਣ ਸਾਨੂੰ ਇਜਾਜ਼ਤ ਦਿਓ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ ਜੀ ਸਰ, ਸਤਿ ਸ਼੍ਰੀ ਅਕਾਲ।